ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਪੰਜ ਘਰੇਲੂ ਨੁਸਖੇ ਤਿਆਰ ਕਰੀਏ ਜਿਹੜੇ ਘਰੇ ਅਜਮਾਏ ਹੋਏ ਆ ਸਾਡੇ। ਲਓ ਜੀ, ਉਹਨਾਂ ਨੂੰ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਹੜੇ ਕਿਹੜੇ ਨੁਸਖੇ ਆਪਾਂ ਬਣਾਉਣੇ ਆ। ਇੱਕ ਆਪਾਂ ਦੰਦਾਂ ਵਾਸਤੇ ਬਣਾਉਣਾ, ਇੱਕ ਆਪਾਂ ਖਾਂਸੀ ਤੇ ਗਲੇ ਦੀ ਖਰਾਸ਼ ਵਾਸਤੇ ਬਣਾਉਣਾ, ਤੇ ਇੱਕ ਆਪਾਂ ਕਬਜ਼ ਵਾਸਤੇ ਬਣਾਉਣਾ, ਇੱਕ ਆਪਾਂ ਸਕਿਨ ਵਾਸਤੇ ਬਣਾਉਣਾ ਤੇ ਇੱਕ ਆਪਾਂ ਦਿਲ ਦੇ ਮਰੀਜ਼ਾਂ ਲਈ ਬਣਾਉਣਾ। ਇਹ ਪੰਜ ਨੁਸਖੇ ਆਪਾਂ ਤਿਆਰ ਕਰਨੇ ਆ ਤੇ ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤਾਂ ਕਿ ਤੁਹਾਡਾ ਨੁਸਖਾ ਜਿਹੜਾ ਤੁਸੀਂ ਅਜਮਾਉਣਾ ਵਾ ਤੇ ਉਹ ਕਿੰਨੇ ਨੰਬਰ ਤੇ ਬਣਦਾ ਵਾ। ਤੇ ਇਸ ਕਰਕੇ ਵੀਡੀਓ ਲੰਬੀ ਜ਼ਰੂਰ ਬਣ ਜੂਗੀ, ਪਰ ਪੰਜੇ ਨੁਸਖੇ ਬਹੁਤ ਹੀ ਕਾਮਯਾਬ ਨੇ, ਅਸੀਂ ਘਰੇ ਅਪਣਾਏ ਹੋਏ ਆ। ਜਿੱਦਾਂ ਆਪਣੇ ਦਾਦੀਆਂ ਨਾਨੀਆਂ ਪਹਿਲਾਂ ਆਪਾਂ ਨੂੰ ਘਰੇ ਵੀ ਇਹ ਚੀਜ਼ਾਂ ਬਣਾ ਕੇ ਦਿੰਦੀਆਂ ਸੀ, ਤੇ ਹੁਣ ਮੈਂ ਵੀ ਆਪਣੇ ਤੇ ਵੀ ਅਜਮਾਉਂਦੀ ਆ ਇਹ ਨੁਸਖਿਆਂ ਨੂੰ, ਆਪਣੇ ਬੱਚਿਆਂ ਨੂੰ ਵੀ, ਆਪਣੇ ਪੋਤੇ ਪੋਤੀਆਂ ਨੂੰ ਵੀ, ਤੇ ਸਾਰੇ ਅਸੀਂ ਇਹ ਨੁਸਖਿਆਂ ਨੂੰ ਘਰੇ ਤਿਆਰ ਕਰਦੇ ਆ। ਤੇ ਲਓ ਜੀ, ਆਪਾਂ ਸਭ ਤੋਂ ਪਹਿਲਾਂ ਤਾਂ ਦੰਦਾਂ ਦਾ ਨੁਸਖਾ ਤਿਆਰ ਕਰਦੇ ਆ। ਆਪਣੇ ਦੰਦਾਂ ਨੂੰ ਕੀੜਾ ਲੱਗ ਜਾਂਦਾ ਜਾਂ ਦੰਦਾਂ ਨੂੰ ਠੰਡਾ ਤੱਤਾ ਲੱਗਦਾ ਜਾਂ ਦੰਦ ਜ਼ਿਆਦਾ ਆਪਣੇ ਦੁਖਣ ਲੱਗ ਜਾਂਦੇ ਆ, ਤੇ ਉਹਨਾਂ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਦੇਖੋ ਜੀ, ਅੱਗੇ ਤੇ ਪਹਿਲੇ ਸਮਿਆਂ ਵਿੱਚ ਤਾਂ ਆਪਾਂ ਦਾਤਣ ਵਗੈਰਾ ਕਰਦੇ ਸੀ ਤੇ ਬਰੱਸ਼ ਵਗੈਰਾ ਤਾਂ ਬਾਅਦ ਚ ਕਰਨ ਨੂੰ ਆ ਗਏ। ਪਹਿਲਾਂ ਦਾਤਣਾ ਹੀ ਕਰਦੇ ਸੀ, ਨਿੰਮ ਦੀ ਕਰਦਾ ਸੀ ਕੋਈ, ਟਾਹਲੀ ਦੀ ਕਰਦਾ ਸੀ ਕੋਈ, ਕਿੱਕਰ ਦੀ ਕਰਦੇ ਸੀ। ਤੇ ਇਹਦੇ ਵਾਸਤੇ ਆਪਾਂ ਨੂੰ ਹੁਣ ਆਪਾਂ ਨੂੰ ਕਈ ਵਾਰ ਦਾਤਣਾ ਵਗੈਰਾ ਤਾਂ ਨਹੀਂ ਮਿਲਦੀਆਂ, ਹਰ ਥਾਂ ਤੇ ਅਵੇਲੇਬਲ ਨਹੀਂ ਹੈਗੀਆਂ ਗੀਆਂ, ਤੇ ਉਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਚਲੋ ਜੀ, ਤੁਸੀਂ ਜੇ ਬਰੱਸ਼ ਕੀਤੇ ਬਿਨਾਂ ਤੁਹਾਡਾ ਨਹੀਂ ਸਰਦਾ ਵਾ ਤਾਂ ਤੁਸੀਂ ਆਪਣਾ ਬਰੱਸ਼ ਜ਼ਰੂਰ ਕਰੋ, ਕਿਉਂਕਿ ਮੈਂ ਵੀ ਕਰਦੀ ਹਾਂ। ਪਹਿਲਾਂ ਆਪਣਾ ਬਰੱਸ਼ ਕਰ ਲੈਣਾ ਸਵੇਰੇ ਉੱਠਦਿਆਂ ਸਾਰ, ਤੇ ਉਸ ਤੋਂ ਬਾਅਦ ਤੁਸੀਂ ਜੀ ਆਹ ਨਿੰਮ ਦੇ ਪੱਤੇ ਆ, ਚਾਹੇ ਤਾਂ ਤੁਸੀਂ ਨਿੰਮ ਦੇ ਪੱਤੇ ਲੈ ਲਓ, ਸੁੱਕੇ ਹੋਏ ਨਿੰਮ ਦੇ ਪੱਤੇ ਆ, ਇਹ ਆਪਣੇ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੇ ਆ, ਤੇ ਚਾਹੇ ਤੁਸੀਂ ਸੁੱਕੇ ਤੁੱਕੇ ਲੈ ਲਿਓ, ਕਿੱਕਰ ਦੇ ਤੁੱਕੇ ਲੈ ਸਕਦੇ ਆ, ਤੇ ਜਾਂ ਤੁਸੀਂ ਇਹਨਾਂ ਚੋਂ ਕੋਈ ਵੀ ਇੱਕ ਚੀਜ਼ ਲੈ ਲਓ। ਜਿੰਨੇ ਤੁਸੀਂ ਪੱਤੇ ਲਏ ਆ, ਓਨੇ ਤੁਸੀਂ ਲੌਂਗ ਲੈ ਲਓ ਤੇ ਓਨੇ ਹੀ ਤੁਸੀਂ ਸੇਂਧਾ ਨਮਕ ਲੈ ਲਓ, ਤੇ ਇਹਨਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਲੈਣਾ ਤੇ ਫਿਰ ਇਹਨਾਂ ਨੂੰ ਪੀਸ ਲੈਣਾ। ਪੀਸ ਕੇ ਇਹਦਾ ਬਰੀਕ ਪਾਊਡਰ ਬਣਾ ਕੇ ਰੱਖ ਲੈਣਾ ਤੇ ਉਹਨੂੰ ਜਿੱਦਾਂ ਆਪਾਂ ਕਿਸੇ ਵੀ ਬਾਥਰੂਮ ਦੇ ਵਿੱਚ ਆਪਾਂ ਕਿਸੇ ਕੱਚ ਦੀ ਸ਼ੀਸ਼ੀ ਵਿੱਚ ਪਾ ਕੇ ਰੱਖ ਲਿਓ ਤੇ ਉਹਦਾ ਨਾ ਇੱਦਾਂ ਇੱਦਾਂ ਫਾਈਨ ਪਾਊਡਰ ਬਣ ਜਾਊਗਾ। ਇਹਨੂੰ ਤੁਸੀਂ ਮਹੀਨੇ ਵਾਸਤੇ ਬਣਾ ਕੇ ਰੱਖ ਲਓ ਤੇ ਜਦੋਂ ਵੀ ਤੁਸੀਂ ਬਰੱਸ਼ ਕਰਕੇ ਹਟੇ ਆ ਤੇ ਉਸ ਤੋਂ ਬਾਅਦ ਤੁਸੀਂ ਚਮਚੇ ਦਾ ਅੱਧਾ ਚਮਚਾ ਤੁਸੀਂ ਹੱਥ ਦੇ ਉੱਤੇ ਲੈ ਲੈਣਾ ਤੇ ਇਹਨੂੰ ਸਾਰੇ ਨੂੰ ਆਪਣੇ ਜਿੱਦਾਂ ਆਪਣੇ ਦੰਦ ਨੇ ਤੇ ਸਾਰੇ ਨੂੰ ਦੰਦਾਂ ਦੇ ਵਿੱਚ ਉਂਗਲ ਨੂੰ ਗਿੱਲਾ ਕਰ ਲੈਣਾ ਪਾਣੀ ਦੇ ਨਾਲ, ਜਾਂ ਇਹਦੇ ਉੱਤੇ ਥੋੜ੍ਹਾ ਜਿਹਾ ਪਾਣੀ ਪਾ ਲੈਣਾ। ਸਾਰੇ ਦੰਦਾਂ ਦੇ ਉੱਤੇ, ਜਾੜ੍ਹਾਂ ਦੇ, ਮਸੂੜਿਆਂ ਤੇ ਸਾਰੇ ਫੇਰ ਦਿਓ ਇਹਨੂੰ। ਫੇਰ ਕੇ ਫਿਰ ਪਾਣੀ ਦੀ ਕੁਰਲੀ ਲੈ ਲਓ ਤੇ ਕੁਰਲੀ ਨੂੰ 2 ਮਿੰਟ ਲਈ ਤੁਸੀਂ ਮੂੰਹ ਦੇ ਵਿੱਚ ਰੱਖੋ। ਸਾਰੇ ਪਾਣੀ ਨੂੰ ਘੁਮਾਓ ਮੂੰਹ ਦੇ ਵਿੱਚ ਤੇ ਫਿਰ ਉਹਨੂੰ ਕੁਰਲੀਆਂ ਕਰ ਲਓ, ਤਾਂ ਕਿ ਥੋੜ੍ਹੀ ਜਿਹੀ ਕੜੱਤਣ ਤਾਂ ਇੱਕ ਵਾਰੀ ਲੱਗੂਗੀ ਜ਼ਰੂਰ, ਨਿੰਮ ਦੇ ਵਿੱਚ ਕੜੱਤਣ ਹੁੰਦੀ ਆ। ਜੇ ਕਿਸੇ ਨੂੰ ਜ਼ਿਆਦਾ ਦੰਦ ਦਾੜ੍ਹ ਦੀ ਜ਼ਿਆਦਾ ਪ੍ਰੋਬਲਮ ਹੈਗੀ ਆ ਤਾਂ ਉਹ ਨਿੰਮ ਦੇ ਪੱਤਿਆਂ ਦੇ ਨਾਲ ਕਰੇ, ਜੇ ਕਿਸੇ ਨੂੰ ਥੋੜ੍ਹੀ ਜਿਹੀ ਘੱਟ ਹੈਗੀ ਆ ਤਾਂ ਉਹ ਕਿੱਕਰ ਦੇ ਤੁੱਕਿਆਂ ਦੇ ਨਾਲ ਕਰ ਲਵੇ, ਕਿਉਂਕਿ ਪ੍ਰੋਸੈਸ ਸੇਮ ਹੀ ਆ, ਚਾਹੇ ਤੁੱਕੇ ਲੈ ਲਓ ਤੇ ਚਾਹੇ ਨਿੰਮ ਲੈ ਲਓ। ਤੇ ਇਹਨੂੰ ਤੁਸੀਂ ਲਗਾਤਾਰ ਕਰੋ ਮਤਲਬ ਕਿ, ਤੇ ਤੁਸੀਂ ਦੇਖਿਓ ਵੀ ਤੁਹਾਡੇ ਦੰਦ ਦਾੜ੍ਹਾਂ ਨੂੰ ਨਾ ਕੀੜਾ ਲੱਗੂਗਾ, ਨਾ ਤੁਹਾਡੇ ਦੰਦ ਹਿੱਲਣਗੇ ਤੇ ਤੁਹਾਨੂੰ ਦੰਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਇਹ ਅਜਮਾਇਆ ਹੋਇਆ ਨੁਸਖਾ ਕਿ ਇਹ ਮੈਂ ਡੇਲੀ ਆਪ ਕਰਦੀ ਹਾਂ ਤੇ ਮੈਨੂੰ ਦੰਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ 65 ਸਾਲ ਤੱਕ, ਤੇ ਮੈਂ ਕਾਫੀ ਟਾਈਮ ਤੋਂ ਵਰਤਦੀ ਆਈ ਹਾਂ। ਲਓ ਜੀ, ਇਹ ਆਪਣਾ ਦੰਦਾਂ ਦਾ ਨੁਸਖਾ ਬਣ ਕੇ ਤਿਆਰ ਹੋ ਗਿਆ।
ਇਹਨੂੰ ਕੁਛ ਨਹੀਂ ਕਰਨਾ, ਬਸ ਸਿੰਪਲ ਪੀਸਣਾ ਵਾ ਤੇ ਆਪਾਂ ਸ਼ੀਸ਼ੀ ਵਿੱਚ ਪਾਉਣਾ ਵਾ ਤੇ ਰੋਜ਼ ਬਰੱਸ਼ ਕਰਨ ਤੋਂ ਬਾਅਦ ਇਹਨੂੰ ਕਰਨਾ ਵਾ ਤੇ ਉੱਤੋਂ ਦੀ ਕੁਰਲੀ ਕਰ ਲੈਣੀ ਆ। ਲਓ ਜੀ, ਤੁਸੀਂ ਵੀ ਇਹ ਦੰਦਾਂ ਦਾ ਨੁਸਖਾ ਘਰ ਵਿੱਚ ਅਪਣਾਇਓ ਤੇ ਫਿਰ ਸਾਨੂੰ ਦੱਸਿਓ ਵੀ ਤੁਹਾਡਾ ਇਹ ਨੁਸਖਾ ਕਿੱਦਾਂ ਦਾ ਬਣਿਆ। ਲਓ ਜੀ, ਆਪਾਂ ਦੂਜਾ ਨੁਸਖਾ ਤਿਆਰ ਕਰਦੇ ਹਾਂ ਗਲੇ ਦੀ ਖਰਾਸ਼ ਤੇ ਖਾਂਸੀ ਵਾਸਤੇ, ਸੁੱਕੀ ਖਾਂਸੀ ਦਾ। ਇਹ ਮੌਸਮ ਦੇ ਬਦਲਣ ਤੱਕ ਕਰਕੇ ਤੇ ਜਾਂ ਉੱਦਾਂ ਵੀ ਜਦੋਂ ਦਾ ਕਰੋਨਾ ਹੋ ਕੇ ਹਟਿਆ ਤੇ ਆਪਾਂ ਨੂੰ ਆਮ ਹੀ ਹੋ ਜਾਂਦਾ। ਤੇ ਉਹਦੇ ਵਾਸਤੇ ਆਪਾਂ ਘਰੇ ਕੀ ਘਰੇਲੂ, ਮੈਂ ਅੱਗੇ ਵੀ ਦੋ ਤਿੰਨ ਵੀਡੀਓ ਪਾਈਆਂ ਨੇ ਸੁੱਕੀ ਖਾਂਸੀ ਵਾਸਤੇ ਜਾਂ ਹੋਰ ਵਾਸਤੇ, ਅਲੱਗ-ਅਲੱਗ ਪ੍ਰੋਸੈਸ ਨੇ। ਤਾਂ ਕਿ ਉਹ ਵੀਡੀਓ ਮੈਂ ਸਰਦੀਆਂ ਵਾਸਤੇ ਪਾਈਆਂ ਸੀ, ਜਿਹਦੇ ਵਿੱਚ ਮੈਂ ਗੁੜ ਤੇ ਖੰਜੂਰਾਂ ਦਾ ਇਸਤੇਮਾਲ ਕੀਤਾ ਸੀ। ਇਹਦੇ ਵਿੱਚ ਮੈਂ ਮਿਸ਼ਰੀ ਦਾ ਇਸਤੇਮਾਲ ਕਰੂੰਗੀ ਤੇ ਜਾਂ ਸੇਂਧਾ ਨਮਕ ਦਾ ਕਰੂੰਗੀ। ਲਓ ਜੀ, ਆਪਾਂ ਇਹਦੇ ਵਿੱਚ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਹੁੰਦੀ ਆ ਜਦੋਂ ਆਪਾਂ ਗਲੇ ਦੀ ਖਰਾਸ਼ ਤੇ ਸੁੱਕੀ ਖਾਂਸੀ ਨੂੰ ਦੂਰ ਕਰਨਾ, ਉਹਦੇ ਵਾਸਤੇ ਮੈਂ ਆਹ ਪਾਊਡਰ ਬਣਾ ਕੇ ਰੱਖਿਆ ਹੋਇਆ ਵਾ। ਇਹ ਮੈਂ ਤੁਹਾਨੂੰ ਦੱਸਦੀ ਵੀ ਕਾਹਦਾ ਪਾਊਡਰ ਬਣਿਆ ਹੋਇਆ ਵਾ। ਇਹਦੇ ਵਿੱਚ ਜੀ ਮੈਂ ਮਲੱਠੀ ਲੈ ਲਈ ਆ, ਉਨੀ ਤੁਸੀਂ ਮਲੱਠੀ ਲੈ ਲਿਓ, ਉਨੀ ਤੁਸੀਂ ਮਘਾਂ ਲੈ ਲਿਓ, ਜਿਹਨੂੰ ਇੰਗਲਿਸ਼ ਲੌਂਗ ਪੇਪਰ ਵੀ ਕਹਿੰਦੇ ਆ। ਇਹਦਾ ਟੇਸਟ ਕਾਲੀ ਮਿਰਚ ਵਰਗਾ ਹੀ ਹੁੰਦਾ ਵਾ। ਇਹਨੂੰ ਪਿੱਪਲੀ ਵੀ ਕਹਿ ਦਿੰਦੇ ਆ, ਇਹਨੂੰ ਲੌਂਗ ਪੇਪਰ ਇੰਗਲਿਸ਼ 'ਚ ਕਹਿੰਦੇ ਆ ਤੇ ਇਹਨੂੰ ਮਘਾਂ ਵੀ ਕਹਿੰਦੇ ਆ, ਮਗਨ ਕਹਿ ਦਿੰਦੇ ਆ। ਇਹ ਲੈ ਲਿਆ ਜੀ ਅਸੀਂ ਤੇ ਅਸੀਂ ਨਾਲ ਮਿਸ਼ਰੀ ਲੈ ਲਈ ਆ ਤੇ ਨਾਲ ਹੀ ਅਸੀਂ ਕਾਲਾ ਨਮਕ ਲੈ ਲਿਆ ਇਹਦੇ ਵਿੱਚ ਪਾਉਣ ਨੂੰ। ਇਹ ਆਪਾਂ ਦੋ ਤਰੀਕਿਆਂ ਨਾਲ ਬਣਾ ਸਕਦੇ ਹਾਂ। ਇੱਕ ਆਪਾਂ ਇਹਨੂੰ ਘਿਓ ਦੇ ਨਾਲ ਬਣਾ ਸਕਦੇ ਹਾਂ, ਇੱਕ ਆਪਾਂ ਇਹਨੂੰ ਸ਼ਹਿਦ ਦੇ ਨਾਲ ਬਣਾ ਸਕਦੇ ਹਾਂ। ਜਿੱਥੇ ਆਪਾਂ ਮਿਸਰੀ ਨੂੰ ਸਕਿਪ ਕਰਨਾ, ਉੱਥੇ ਆਪਾਂ ਸ਼ਹਿਦ ਲੈਣਾ ਵਾ। ਤੇ ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਦੋਨੇ ਤਰੀਕੇ ਕਿਵੇਂ ਬਣਨੇ ਆ। ਇਹਨਾਂ ਨੂੰ ਤੁਸੀਂ ਬਰਾਬਰ ਮਾਤਰਾ ਵਿੱਚ ਹੀ ਲੈ ਲੈਣਾ, ਓਨੀਆਂ ਮਘਾਂ ਲੈ ਲਿਓ ਤੇ ਓਨੀ ਤੁਸੀਂ ਮਲੱਠੀ ਲੈ ਲਿਓ। ਇਹਨਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਕੇ ਤੁਸੀਂ ਇਹਨੂੰ ਪੀਸ ਲੈਣਾ। ਤੇ ਜੇ ਤੁਹਾਡੇ ਕੋਲ ਕਾਲਾ ਨਮਕ ਪੀਸਿਆ ਹੋਇਆ ਹੈਗਾ ਤਾਂ ਕਾਲਾ ਨਮਕ ਪੀਸਿਆ ਹੋਇਆ ਲੈ ਲਓ, ਜੇ ਨਹੀਂ ਤਾਂ ਤੁਸੀਂ ਜੇ ਨਾਲ ਪੀਸਣਾ ਤਾਂ ਫਿਰ ਤੁਸੀਂ ਇਹਦੇ ਵਿੱਚ ਹੀ ਪਾ ਕੇ ਪੀਸ ਸਕਦੇ ਆ। ਤੁਸੀਂ ਇੱਕ ਪਾਸੇ ਤੁਸੀਂ ਕਾਲੇ ਨਮਕ ਨਾਲ ਪਾ ਕੇ ਪੀਸ ਕੇ ਰੱਖ ਲਿਓ ਤੇ ਇੱਕ ਪਾਸੇ ਤੁਸੀਂ ਮਿਸ਼ਰੀ ਨਾਲ ਪੀਸ ਕੇ ਰੱਖ ਲਿਓ, ਕਿਉਂਕਿ ਇਹ ਆਪਾਂ ਦੋ ਪ੍ਰੋਸੈਸਾਂ ਦੇ ਨਾਲ ਆਪਾਂ ਇਹਨੂੰ ਲੈ ਸਕਦੇ ਹਾਂ। ਤਿਆਰ ਆਪਾਂ ਇੱਕ ਪ੍ਰੋਸੈਸ ਨਹੀਂ ਕਰ ਸਕਦੇ, ਕਿਉਂਕਿ ਜਿਹਦੇ ਵਿੱਚ ਆਪਾਂ ਨਮਕ ਪਾਉਣਾ, ਉਹਦੇ 'ਚ ਆਪਾਂ ਮਿਸ਼ਰੀ ਨਹੀਂ ਪਾਉਣੀ ਹੈਗੀ। ਜਿਹੜਾ ਆਪਾਂ ਨਮਕ ਨਾਲ ਬਣਾਉਣਾ, ਉਹਨੂੰ ਆਪਾਂ ਸ਼ਹਿਦ ਦੇ ਨਾਲ ਲੈਣਾ ਵਾ ਤੇ ਜਿਹਨੂੰ ਆਪਾਂ ਮਿਸ਼ਰੀ ਦੇ ਨਾਲ ਬਣਾਉਣਾ, ਉਹਨੂੰ ਆਪਾਂ ਘਿਓ ਦੇ ਨਾਲ ਲੈਣਾ ਵਾ। ਇਹਦੇ ਦੋਨਾਂ ਦੇ ਅਲੱਗ-ਅਲੱਗ ਪ੍ਰੋਸੈਸ ਨੇ ਦੋਨਾਂ ਦੇ। ਤੇ ਬਸ ਇਹਨਾਂ ਨੂੰ ਪੀਸਣ ਵੇਲੇ ਇਹ ਹੈਗਾ ਵੀ ਜੋ ਤੁਸੀਂ ਆਪਾਂ ਮਘਾਂ, ਮਲੱਠੀ ਤੇ ਮਿਸ਼ਰੀ ਆ, ਇਹਨਾਂ ਨੂੰ ਥੋੜ੍ਹਾ ਜਿਹਾ ਕੁੱਟ ਲਿਓ, ਕੁੱਟ ਕੇ ਮਿਕਸੀ ਦੇ ਵਿੱਚ ਪਾ ਦਿਓ ਤੇ ਇਹਦਾ ਪਾਊਡਰ ਬਣਾ ਲਿਓ। ਪਹਿਲਾਂ ਮਿਸਰੀ ਦੇ ਨਾਲ ਬਣਾ ਲਿਓ ਜੇ ਤੁਸੀਂ ਘਿਓ ਦੇ ਨਾਲ ਲੈਣਾ ਵਾ। ਜੇ ਤੁਸੀਂ ਸ਼ਹਿਦ ਦੇ ਨਾਲ ਲੈਣਾ ਤੇ ਫਿਰ ਤੁਸੀਂ ਮਘਾਂ, ਮਲੱਠੀ ਤੇ ਕਾਲਾ ਨਮਕ, ਇਹਨਾਂ ਤਿੰਨਾਂ ਨੂੰ ਪੀਸ ਲਿਓ। ਇਹਨਾਂ ਨੂੰ ਪੀਸ ਕੇ ਇਦਾਂ ਦਾ ਪਾਊਡਰ ਬਣਾ ਲੈਣਾ ਜੀ ਆਪਾਂ, ਇਦਾਂ ਦਾ ਪਾਊਡਰ ਬਣ ਜਾਊਗਾ। ਤੇ ਜੇ ਤਾਂ ਤੁਸੀਂ ਮਿਸਰੀ ਦੇ ਨਾਲ ਪੀਸਿਆ ਹੋਇਆ ਵਾ ਇਹਨੂੰ, ਮੈਂ ਕਿ ਇਸੇ ਪਾਊਡਰ ਨੂੰ, ਤਾਂ ਫਿਰ ਤੁਸੀਂ ਇੱਕ ਚਮਚਾ ਘਿਓ ਦਾ ਲੈ ਕੇ ਪਹਿਲਾਂ ਸੁੱਕੇ ਨੂੰ ਡਰਾਈ ਰੋਸਟ ਕਰ ਲੈਣਾ, ਵੀ ਜੇ ਕਈ ਵਾਰੀ ਕੋਈ ਚੀਜ਼, ਵੈਸੇ ਤਾਂ ਵੈਸੇ ਮਘਾਂ ਤੇ ਮਲੱਠੀ ਜਿਹੜੀ ਬਹੁਤ ਸੁੱਕੀ ਹੁੰਦੀ ਆ, ਇਹ ਪੀਸੇ ਜਾਂਦੇ, ਇਹਨਾਂ ਨੂੰ ਡਰਾਈ ਰੋਸਟ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਤੁਸੀਂ ਇਹਨੂੰ ਪੀਸ ਲਿਆ ਤਾਂ ਤੁਸੀਂ ਇੱਕ ਚਮਚਾ ਘਿਓ ਦਾ ਲੈ ਲਿਓ, ਦੇਸੀ ਘਿਓ ਦਾ ਚਮਚਾ ਲੈ ਲਿਓ। ਫਰਾਈ ਪੈਨ ਵਿੱਚ ਪਾ ਕੇ ਘਿਓ ਨੂੰ, ਜਿੱਦਾਂ ਆਪਾਂ ਫਰਾਈ ਪੈਨ ਵਿੱਚ ਪਾ ਕੇ ਜਦੋਂ ਇਹਨਾਂ ਨੂੰ ਕੁੱਟ ਕੇ ਇਸ ਛਾਣਨੀ ਦੇ ਨਾਲ ਤੁਸੀਂ ਛਾਣ ਲੈਣਾ ਤੇ ਇਹਦੇ ਵਿੱਚ ਇੱਕ ਚਮਚਾ ਘਿਓ ਦਾ ਪਾ ਕੇ ਜਦੋਂ ਆਪਣਾ ਘਿਓ ਮੈਲਟ ਹੋ ਜਾਂਦਾ, ਉਸ ਤੋਂ ਬਾਅਦ ਜਿਹੜਾ ਆਪਣਾ ਪਾਊਡਰ ਬਣਾਇਆ ਹੋਇਆ ਵਾ, ਜਿਹੜਾ ਮਿਸ਼ਰੀ ਨਾਲ ਬਣਾਇਆ ਹੋਇਆ ਵਾ, ਉਹਦੇ ਵਿੱਚ ਆਪਾਂ ਘਿਓ ਪਾਉਣਾ ਤੇ ਜਿਹੜਾ ਨਮਕ ਨਾਲ ਬਣਾਉਣਾ, ਉਹਦੇ ਵਿੱਚ ਆਪਾਂ ਸ਼ਹਿਦ ਪਾਉਣਾ। ਇਸ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ। ਆਪਾਂ ਇਹਨੂੰ ਦੋ ਤਰੀਕਿਆਂ ਨਾਲ ਖਾ ਸਕਦੇ ਆ। ਉਹ ਜਿੱਦਾਂ ਹੁਣ ਇਹਦੇ ਮਰੀਜ਼ ਹੁੰਦੇ ਆ, ਮਿਲ ਕੇ ਕਈ ਕਹਿੰਦੇ ਕਿ ਅਸੀਂ ਮਿਸ਼ਰੀ ਨਹੀਂ ਖਾਣੀ ਗੀ, ਜਾਂ ਕਈ ਸ਼ਹਿਦ ਨਹੀਂ ਖਾਂਦੇ ਜਿਨ੍ਹਾਂ ਨੂੰ ਗਰਮੀ ਹੁੰਦੀ ਆ। ਜਿਨ੍ਹਾਂ ਨੂੰ ਤਾਂ ਗਰਮੀ ਹੁੰਦੀ ਆ, ਮਤਲਬ ਕਿ ਪੇਟ ਦੀ ਗਰਮੀ ਹੁੰਦੀ, ਉਹ ਸ਼ਹਿਦ ਦੇ ਨਾਲ ਨਾ ਲੈਣ, ਉਹ ਮਿਸ਼ਰੀ ਦੇ ਨਾਲ ਲੈ ਲੈਣ ਤੇ ਬਾਕੀ ਸ਼ਹਿਦ ਨਾਲ ਵੀ ਲੈ ਸਕਦੇ ਆ। ਇਹਨੂੰ ਬਸ ਜਦੋਂ ਘਿਓ ਮੈਲਟ ਹੋ ਗਿਆ, ਉਸ ਤੋਂ ਬਾਅਦ ਇਹਨੂੰ ਬਸ ਸਿਰਫ ਉਹਦੇ ਵਿੱਚ ਪਾ ਦੇਣਾ ਤੇ ਮਿਕਸ ਕਰ ਦੇਣਾ, ਉਹਨੂੰ ਕੋਈ ਸੇਕ ਵਗੈਰਾ ਨਹੀਂ ਲਵਾਉਣਾ ਗਾ। ਲਓ ਜੀ, ਇੱਕ ਵਾਰੀ ਆਪਾਂ ਇਹਨੂੰ ਇਹਦੇ ਘਿਓ ਦੇ ਨਾਲ, ਆਹ ਜਿਹੜਾ ਹੈਗਾ ਬਣਿਆ ਹੋਇਆ, ਇਹ ਆਪਣੀ ਮਿਸ਼ਰੀ ਨਾਲ ਬਣਿਆ ਹੋਇਆ ਵਾ, ਘਿਓ ਦੇ ਵਿੱਚ ਆਪਾਂ ਮਿਕਸ ਕੀਤਾ ਹੋਇਆ ਵਾ, ਤੇ ਇਹਨੂੰ ਆਪਾਂ ਰਾਤ ਨੂੰ ਪੈਣ ਦੇ ਟਾਈਮ ਤੇ ਕੋਸੇ ਦੁੱਧ ਨਾਲ ਲੈਣਾ ਵਾ। ਇਹਦੇ ਵਿੱਚ ਆਪਾਂ ਮਘਾਂ, ਮਲੱਠੀ, ਮਿਸ਼ਰੀ ਤੇ ਘਿਓ, ਚਾਰ ਚੀਜ਼ਾਂ ਪਾ ਕੇ ਤੇ ਕੋਸੇ ਦੁੱਧ ਨਾਲ ਆਪਾਂ ਇੱਕ ਚਮਚਾ ਲੈ ਲੈਣਾ। ਲਗਾਤਾਰ ਤੁਸੀਂ ਇੱਕ ਹਫ਼ਤਾ ਲਓ, ਤੁਹਾਡੀ ਖਾਂਸੀ ਵੀ ਤੇ ਤੁਹਾਡੇ ਗਲੇ ਦੀ ਖਰਾਸ਼ ਕਿਧਰੇ ਚਲੀ ਜਾਊਗੀ। ਜੇ ਆਪਾਂ ਇਹਨੂੰ ਨਮਕ ਦੇ ਨਾਲ ਪੀਸਿਆ ਹੋਇਆ, ਮਲੱਠੀ, ਮਘਾਂ ਤੇ ਕਾਲਾ ਨਮਕ ਦੇ ਨਾਲ ਪੀਸਿਆ ਹੋਇਆ, ਤੇ ਫਿਰ ਤੁਸੀਂ ਇੱਕ ਚਮਚਾ ਇਹਦਾ ਲੈ ਲਓ ਤੇ ਇੱਕ ਚਮਚਾ ਤੁਸੀਂ ਸ਼ਹਿਦ ਦਾ ਲੈ ਲਿਓ। ਜਿੱਥੇ ਸ਼ਹਿਦ ਪਾਉਣਾ, ਉੱਥੇ ਦੇਸੀ ਘਿਓ ਨਹੀਂ ਪਾਉਣਾ ਗਾ। ਦੇਸੀ ਜਿਹੜਾ ਘਿਓ ਤੇ ਸ਼ਹਿਦ ਇੱਕ ਦੂਜੇ ਦੇ ਉਲਟ ਨੇ, ਇਹਨਾਂ ਨੂੰ ਇਕੱਠੇ ਨਹੀਂ ਖਾਧਾ ਜਾਂਦਾ ਗਾ। ਲਓ ਜੀ, ਆਪਾਂ ਇੱਥੇ ਅੱਧਾ ਚਮਚਾ ਸ਼ਹਿਦ ਦਾ ਲੈ ਲੈਂਦੇ ਆ। ਤੁਸੀਂ ਅੱਧਾ ਚਮਚਾ ਸ਼ਹਿਦ ਦਾ ਲੈ ਕੇ ਕਿਸੇ ਵੀ ਕੌਲੀ ਵਿੱਚ ਪਾ ਲਿਓ। ਉਹਦੇ ਵਿੱਚ ਇੱਕ ਚਮਚਾ ਤੁਸੀਂ ਇਹ ਮਲੱਠੀ, ਮਘਾਂ ਤੇ ਕਾਲਾ ਨਮਕ, ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਤੇ ਇਹਨੂੰ ਤੁਸੀਂ ਜਿੱਦਾਂ ਆਪਾਂ ਚੱਟਦੇ ਹੁੰਦੇ ਆ, ਮਤਲਬ ਕਿ ਉਂਗਲਾਂ ਦੇ ਨਾਲ ਚੱਟ ਲਿਓ ਤੇ ਉਤੋਂ ਤੁਸੀਂ ਕੋਸਾ ਤੁਸੀਂ ਪਾਣੀ ਪੀਓ। ਜੀ ਨਾਲ ਬਣਾਉਣਾ ਤੇ ਇਹਦੇ ਨਾਲ ਆਪਾਂ, ਕਿਉਂਕਿ ਦੁੱਧ ਦੇ ਨਾਲ ਨਮਕ ਵਾਲੀ ਚੀਜ਼ ਮੈਂ ਬਿਲਕੁਲ ਨਹੀਂ ਕਹਿੰਦੀ ਗੀ ਕਿ ਦੁੱਧ ਦੇ ਨਾਲ ਤੁਸੀਂ ਕੋਈ ਨਮਕ ਵਾਲੀ ਚੀਜ਼ ਲਓ। ਇਸ ਕਰਕੇ ਆਪਾਂ ਇਹਨੂੰ ਕੋਸੇ ਪਾਣੀ ਨਾਲ ਪੀਣਾ, ਜੇ ਤੁਸੀਂ ਸ਼ਹਿਦ ਵਿੱਚ ਮਿਲਾ ਕੇ ਪੀਣਾ ਤਾਂ। ਇਹ ਆਪਣੇ ਗਲੇ ਦੀ ਖਰਾਸ਼ ਤੇ ਖਾਂਸੀ ਵਾਸਤੇ ਘਰੇਲੂ ਨੁਸਖਾ ਤਿਆਰ ਹੁੰਦਾ ਵਾ। ਲੈਣ ਦਾ ਢੰਗ ਵੀ ਦੱਸ ਦਿੱਤਾ। ਲਓ ਜੀ, ਆਪਣਾ ਇਹ ਤੀਜਾ ਨੁਸਖਾ ਕਬਜੀ ਵਾਸਤੇ ਆ। ਕਬਜ਼ ਵਾਸਤੇ ਮੈਂ ਪਹਿਲਾਂ ਵੀ ਪਾਇਆ ਹੋਇਆ ਵਾ, ਉਹ ਮੈਂ ਸਰਦੀਆਂ ਵਿੱਚ ਬਣਾਇਆ ਸੀ, ਹੁਣ ਮੈਂ ਗਰਮੀਆਂ ਵਾਸਤੇ ਬਣਾ ਰਹੀ ਹਾਂ ਕਿ ਕਈ ਭੈਣ ਭਰਾ ਕਹਿ ਦਿੰਦੇ ਆ ਕਿ ਸਾਨੂੰ ਗਰਮੀ, ਪੇਟ ਦੀ ਗਰਮੀ ਕਾਫੀ ਆ, ਤੇ ਗਰਮੀਆਂ ਵਿੱਚ ਫਿਰ ਉਹ ਨੁਸਖਾ ਲੈਣਾ, ਕਿਉਂਕਿ ਜਿਹੜੀ ਸਰਨਾ ਹੁੰਦੀ ਆ, ਉਹਦੀ ਤਸੀਰ ਗਰਮ ਹੁੰਦੀ ਆ। ਮੇਨ ਮਿਸ਼ਰੀ ਤੇ ਸੌਂਫ ਤਾਂ ਠੰਡੀ ਹੁੰਦੇ ਆ, ਤੇ ਉਹਦੇ ਵਿੱਚ ਆਪਾਂ ਇੱਕ ਚੀਜ਼ ਗਰਮ ਹੋਣ ਕਰਕੇ ਤਿੰਨ ਚੀਜ਼ਾਂ ਠੰਡੀਆਂ ਪਾ ਦਈਏ ਤਾਂ ਫਿਰ ਉਹਦਾ ਬੈਲੈਂਸ ਬਣ ਜਾਂਦਾ। ਇਸ ਕਰਕੇ ਆਪਾਂ ਗਰਮੀਆਂ ਦੇ ਵਿੱਚ ਜੇ ਇਹਨੂੰ ਬਣਾਉਣਾ ਵਾ ਤਾਂ ਮੈਂ ਤੁਹਾਨੂੰ ਗਰਮੀਆਂ ਵਾਸਤੇ ਦੱਸਦੀ ਹਾਂ ਕਿ ਜਿਹੜੇ ਕਬਜ਼ ਨੂੰ ਦੂਰ ਕਰਨ ਦਾ ਘਰੇਲੂ ਨੁਸਖਾ ਕੀ ਹੈ। ਇਹ ਘਰੇ ਅਸੀਂ ਅਜ਼ਮਾਉਂਦੇ ਹਾਂ, ਤਾਂ ਕਿ ਮੈਂ ਆਪ ਬਣਾ ਕੇ ਵੀ ਰੱਖਦੀ ਹਾਂ। ਜੇ ਕਈ ਵਾਰੀ ਆਪਾਂ ਕੋਈ ਮੈਦੇ ਵਾਲੀ ਚੀਜ਼ ਖਾ ਲਈਏ ਜਾਂ ਕਈਆਂ ਤਾਂ ਕਬਜੀ ਪੁਰਾਣੀ ਵੀ ਕਬਜ਼ ਰਹਿੰਦੀ ਆ, ਤਾਂ ਉਹ ਤਾਂ ਇਹਨੂੰ ਲਗਾਤਾਰ ਸੇਵਨ ਕਰ ਸਕਦੇ ਆ। ਤੇ ਜਿਹੜੇ ਮਤਲਬ ਕਿ ਜਿਹਨਾਂ ਨੂੰ ਕਦੇ ਕਦਾਈ ਹੁੰਦੀ ਆ, ਕਈ ਵਾਰੀ ਆਪਾਂ ਕੋਈ ਬਾਹਰੋਂ ਚੀਜ਼ ਖਾ ਲਈ ਜਾਂ ਕੋਈ ਮੈਦੇ ਵਾਲੀ ਖਾ ਲਈ ਤੇ ਉਹਦੇ ਨਾਲ ਆਪਾਂ ਨੂੰ ਕਬਜੀ ਹੋ ਜਾਂਦੀ ਆ, ਤੇ ਆਪਾਂ ਨੂੰ ਜ਼ਿਆਦਾ ਨਾ ਕਬਜੀ ਹੋਵੇ ਜਾਂ ਕੋਈ ਬਵਾਸੀਰ ਵਗੈਰਾ ਨਾ ਬਣੇ, ਤੇ ਉਹਦੇ ਵਾਸਤੇ ਤੁਸੀਂ ਆਹ ਪਾਊਡਰ ਬਣਾ ਕੇ ਰੱਖ ਸਕਦੇ ਆ, ਜਿਹੜਾ ਮੈਂ ਘਰੇਲੂ ਨੁਸਖੇ ਵਾਸਤੇ ਦੱਸਣ ਲੱਗੀ ਹਾਂ ਤੁਹਾਨੂੰ।
ਇਹ ਤਾਂ ਸਾਡੇ ਘਰ ਵਿੱਚ 25-30 ਸਾਲ ਪੁਰਾਣਾ ਨੁਸਖਾ ਇਹ ਵਰਤਿਆ ਜਾਂਦਾ ਵਾ। ਮੇਰੇ ਪਹਿਲਾਂ ਮਾਂ ਬਾਪ ਵੀ ਵਰਤਦੇ ਸੀ, ਹੁਣ ਮੈਂ ਵੀ ਵਰਤਦੀ ਹਾਂ ਇਹਨੂੰ ਆਪਦੇ ਲਈ, ਕਿਉਂਕਿ ਉਮਰ ਦੇ ਮੁਤਾਬਕ ਕਈ ਵਾਰੀ ਕੋਈ ਚੀਜ਼ ਇਦਾਂ ਦੀ ਖਾਧੀ ਜਾਵੇ ਤਾਂ ਉਹਦੇ ਨਾਲ ਆਪਾਂ ਨੂੰ ਕਬਜ਼ੀ ਵਗੈਰਾ ਹੋ ਜਾਂਦੀ ਆ। ਲਓ ਜੀ, ਇਹਦੇ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਆ? ਇਹਦੇ ਵਾਸਤੇ ਆਪਾਂ ਨੂੰ ਸੌਂਫ ਚਾਹੀਦੀ ਆ, ਮਿਸ਼ਰੀ ਚਾਹੀਦੀ ਆ, ਆਹ ਸਰਨਾ ਦੇ ਪੱਤੇ ਆ ਜੀ, ਤੁਸੀਂ ਦੇਖ ਸਕਦੇ ਆ ਇਹ ਸਰਨਾ ਦੇ ਪੱਤੇ ਆ। ਇਹਨੂੰ ਸਿਨਾਂ ਦੇ ਪੱਤੇ ਵੀ ਕਹਿ ਦਿੰਦੇ ਆ ਤੇ ਸਰਨਾ ਦੇ ਪੱਤੇ ਵੀ ਕਹਿ ਦਿੰਦੇ ਆ। ਇਹ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੇ ਆ। ਤੇ ਆਹ ਹੈਗੀਆਂ ਜੀ ਆਪਣੇ ਗੁਲਾਬ ਦੀਆਂ ਸੁੱਕੀਆਂ ਪੱਤੀਆਂ। ਇਹਨਾਂ ਚਾਰਾਂ ਚੀਜ਼ਾਂ ਨੂੰ ਲੈ ਲੈਣਾ, ਚਾਰਾਂ ਚੀਜ਼ਾਂ ਨੂੰ ਪੀਸ ਕੇ ਤੁਸੀਂ ਤੇ ਇਦਾਂ ਦਾ ਫਾਈਨ ਪਾਊਡਰ, ਪਹਿਲਾਂ ਇਹਨੂੰ ਡਰਾਈ ਰੋਸਟ ਕਰ ਲੈਣਾ, ਕਿਉਂਕਿ ਜਿਹੜੀ ਸੌਂਫ ਆ ਤੇ ਸਰਨਾ ਦੇ ਪੱਤੇ ਤੇ ਇਹ ਗੁਲਾਬ, ਇਹਨਾਂ ਵਿੱਚ ਥੋੜ੍ਹੀ ਜਿਹੀ ਨਮੀ ਵਗੈਰਾ ਹੁੰਦੀ ਆ। ਤੇ ਮਿਸ਼ਰੀ ਨੂੰ ਤੁਸੀਂ ਕਰ ਲਿਓ, ਇਹਨਾਂ ਨੂੰ ਜਦੋਂ ਡਰਾਈ ਰੋਸਟ ਕਰ ਲਓ ਤੇ ਬਾਅਦ ਵਿੱਚ ਮਿਸ਼ਰੀ ਨੂੰ ਕੁੱਟ ਕੇ ਪਾ ਲਿਓ ਨਾਲ, ਤੇ ਫਿਰ ਇਹਨਾਂ ਨੂੰ ਫਾਈਨ ਪਾਊਡਰ ਬਣਾ ਲਿਓ। ਜਦੋਂ ਤੁਹਾਡਾ ਫਾਈਨ ਪਾਊਡਰ ਬਣ ਜਾਂਦਾ, ਚਾਰੇ ਚੀਜ਼ਾਂ ਨੂੰ ਬਰਾਬਰ ਮਾਤਰਾ ਵਿੱਚ ਲੈਣਾ। ਤੁਹਾਡਾ ਫਾਈਨ ਪਾਊਡਰ ਇਦਾਂ ਦਾ ਬਣ ਜਾਂਦਾ ਜਦੋਂ ਆਪਾਂ ਇਹਨੂੰ ਪੀਸ ਕੇ ਰੱਖਦੇ ਹਾਂ। ਸੌਂਫ, ਕਈ ਕਹਿੰਦੇ ਨੇ ਕਿ ਸੌਂਫ ਬਰੀਕ ਨਹੀਂ ਹੁੰਦੀ ਗੀ ਮਿਕਸੀ ਦੇ ਵਿੱਚ ਜਦੋਂ ਆਪਾਂ ਇਹਨਾਂ ਦੇ ਨਾਲ ਕਰਦੇ ਹਾਂ। ਤੁਸੀਂ ਜਦੋਂ ਵੀ ਸੌਂਫ ਨੂੰ ਡਰਾਈ ਰੋਸਟ ਕਰਦੇ ਆ, ਉਹਨੂੰ ਠੰਡੀ ਕਰਕੇ 15 ਮਿੰਟ ਲਈ ਫਰਿੱਜ ਵਿੱਚ ਰੱਖ ਦਿਓ, ਫਿਰ ਉਹਦਾ ਪਾਊਡਰ ਫਾਈਨ ਬਣ ਜਾਂਦਾ। ਇਹ ਅਜਮਾਇਆ ਹੋਇਆ ਵਾ ਮੇਰਾ, ਕਿਉਂਕਿ ਪਹਿਲਾਂ ਮੇਰੇ ਕੋਲ ਵੀ ਨਹੀਂ ਸੀ ਹੁੰਦਾ, ਫਿਰ ਮੈਂ ਇਸ ਚੀਜ਼ ਨੂੰ ਇਹ ਵਰਤ ਕੇ ਦੇਖਿਆ ਢੰਗ, ਤੇ ਸੌਂਫ ਦਾ ਫਾਈਨ ਪਾਊਡਰ ਵਧੀਆ ਬਣ ਜਾਂਦਾ ਵਾ। ਜਦੋਂ ਆਪਾਂ ਇਹ ਫਾਈਨ ਪਾਊਡਰ ਬਣਾ ਲਿਆ, ਉਸ ਤੋਂ ਬਾਅਦ ਆਪਾਂ ਇੱਕ ਫਰਾਈ ਪੈਨ ਲੈ ਲੈਣਾ, ਉਹਦੇ ਵਿੱਚ ਆਪਾਂ ਇੱਕ ਚਮਚਾ ਦੇਸੀ ਘਿਓ ਦਾ ਪਾਉਣਾ। ਦੇਸੀ ਘਿਓ ਦਾ ਪਾ ਕੇ ਜਿਵੇਂ ਹੀ ਘਿਓ ਆਪਣਾ ਮੈਲਟ ਹੋ ਜਾਂਦਾ, ਤੇ ਫਿਰ ਆਪਾਂ ਉਹਨੂੰ ਉਹਦੇ ਵਿੱਚ ਜਿਹੜਾ ਆਪਾਂ ਆਹ ਪੀਸਿਆ ਹੋਇਆ ਚਾਰੇ ਚੀਜ਼ਾਂ ਦਾ ਪਾਊਡਰ ਆ, ਉਹ ਵਿੱਚ ਪਾ ਦੇਣਾ ਤੇ 1 ਮਿੰਟ ਲਈ ਉਹਦੇ ਵਿੱਚ ਰੋਸਟ ਕਰਨਾ ਆਪਾਂ, ਤਾਂ ਕਿ ਜੇ ਆਪਾਂ ਇਹਨੂੰ ਸੁੱਕੇ ਨੂੰ ਵੀ ਲੈ ਸਕਦੇ ਹਾਂ। ਸੁੱਕੇ ਨੂੰ ਆਪਾਂ ਇਸ ਕਰਕੇ ਨਹੀਂ ਲੈ ਸਕਦੇ, ਕਈ ਵਾਰੀ ਆਪਣੇ ਸੰਘ ਨੂੰ ਲੱਗ ਜਾਂਦਾ। ਇਸ ਕਰਕੇ ਤੁਸੀਂ ਦੇਸੀ ਘਿਓ ਦੇ ਵਿੱਚ ਜਿੰਨਾ ਕੁ ਤੁਹਾਡਾ ਮਟੀਰੀਅਲ ਹੈਗਾ, ਮਿਲ ਕੇ ਜੇ ਤਾਂ ਤੁਸੀਂ 50-50 ਗ੍ਰਾਮ ਦਾ ਬਣਾ ਰਹੇ ਆ, ਤਾਂ ਫਿਰ ਤਾਂ ਇੱਕ ਚਮਚਾ ਦੇਸੀ ਘਿਓ ਦਾ ਬਹੁਤ ਆ। ਤੇ ਜੇ ਤੁਸੀਂ ਜ਼ਿਆਦਾ ਬਣਾ ਰਹੇ ਆ, ਉਸ ਹਿਸਾਬ ਨਾਲ ਤੁਸੀਂ ਦੇਖ ਲਿਓ ਕਿ ਜਿੰਨਾ ਤੁਹਾਡਾ ਮਟੀਰੀਅਲ ਹੋਊਗਾ, ਉਸ ਹਿਸਾਬ ਨਾਲ ਤੁਸੀਂ ਦੇਸੀ ਘਿਓ ਦੀ ਕੁਆਂਟੀਟੀ ਵਧਾ ਦਿਓ। ਤੇ ਉਹ ਜਦੋਂ ਵੀ ਮੈਲਟ ਹੁੰਦਾ ਵਾ ਤੇ ਤੁਹਾਡਾ ਫਰਾਈ ਪੈਨ ਗਰਮ ਹੋ ਗਿਆ, ਤਾਂ ਬਸ ਗੈਸ ਨੂੰ ਤੁਸੀਂ ਬੰਦ ਕਰ ਦਿਓ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਰੋਸਟ ਕਰ ਲਿਓ, ਤਾਂ ਕਿ ਉਹ ਤੁਹਾਡੇ ਸੰਘ ਨੂੰ ਨਾ ਲੱਗੇ। ਤੇ ਉਹਨੂੰ ਤੁਸੀਂ ਇਸ ਤਰੀਕੇ ਨਾਲ ਲੈ ਸਕਦੇ ਆ। ਇਹਨੂੰ ਵੀ ਆਪਾਂ ਰਾਤ ਨੂੰ ਪੈਣ ਦੇ ਟਾਈਮ ਤੇ ਕੋਸੇ ਦੁੱਧ ਨਾਲ ਲੈਣਾ ਤੇ ਇਹ ਪੁਰਾਣੀ ਤੋਂ ਪੁਰਾਣੀ ਕਬਜ਼ ਨੂੰ ਦੂਰ ਕਰ ਦਿੰਦਾ ਇਹ ਨੁਸਖਾ, ਤੇ ਸਵੇਰ ਨੂੰ ਤੁਹਾਡਾ ਪੇਟ ਐਨ ਵਧੀਆ ਸਾਫ਼ ਹੋ ਜਾਊਗਾ। ਤੇ ਜੇ ਤੁਸੀਂ ਇਹਨੂੰ ਮਿਸ਼ਰੀ ਵਗੈਰਾ ਨਹੀਂ ਪਾਉਣੀ ਗੀ ਤੇ ਗੁਲਾਬ ਦੀਆਂ ਪੱਤੀਆਂ ਨਹੀਂ ਪਾਉਣੀਆਂ, ਤਾਂ ਤੁਸੀਂ ਜੇ ਤੁਹਾਡੇ ਕੋਲ ਗੁਲਾਬ ਦੀਆਂ ਪੱਤੀਆਂ ਸੁੱਕੀਆਂ ਨਹੀਂ ਹੈਗੀਆਂ ਤੇ ਮਿਸ਼ਰੀ ਵਗੈਰਾ ਨਹੀਂ ਹੈਗੀ, ਤਾਂ ਤੁਸੀਂ ਗੁਲਕੰਦ ਲੈ ਆਇਓ। ਸਾਡੇ ਤਾਂ ਇਹ ਘਰੇ ਬਣੀ ਹੋਈ ਗੁਲਕੰਦ ਆ, ਇਹਦੀ ਰੈਸਪੀ ਮੈਂ ਪਾਈ ਹੋਈ ਆ Navi purani sanjh ਦੇ ਉੱਤੇ, ਗੁਲਕੰਦ ਨੂੰ ਕਿਵੇਂ ਬਣਾਇਆ। ਮੈਂ ਇਹ ਮਿਸ਼ਰੀ ਦੇ ਨਾਲ ਬਣਾਈ ਆ ਤੇ ਇਹ ਵੀ ਬਹੁਤ ਠੰਡੀ ਹੁੰਦੀ ਆ ਗਰਮੀਆਂ ਦੇ ਵਿੱਚ। ਇਹ ਪੇਟ ਨੂੰ ਸਾਫ਼ ਵੀ ਕਰਦੀ ਆ ਤੇ ਪੇਟ ਨੂੰ ਠੰਡਾ ਵੀ ਰੱਖਦੀ ਆ ਗੁਲਕੰਦ ਆ ਜਿਹੜੀ। ਫਿਰ ਤੁਸੀਂ ਕੀ ਕਰਨਾ, ਜੇ ਤੁਸੀਂ ਗੁਲਕੰਦ ਨਾ ਲੈਣਾ, ਫਿਰ ਤੁਸੀਂ ਸਰਨਾ ਦੇ ਪੱਤੇ ਤੇ ਸੌਂਫ, ਇਹਨਾਂ ਦੋਨਾਂ ਨੂੰ ਡਰਾਈ ਰੋਸਟ ਕਰਕੇ ਪੀਸ ਲਿਓ। ਪੀਸ ਕੇ ਇਹਦਾ ਪਾਊਡਰ ਬਣਾ ਲਿਓ। ਇਹਦੇ ਵਿੱਚ ਘਿਓ ਪਾਉਣ ਦੀ ਲੋੜ ਨਹੀਂ ਜੇ ਤੁਸੀਂ ਗੁਲਕੰਦ ਨਾਲ ਲੈਣਾ ਇਹਨੂੰ।
ਕਿਉਂਕਿ ਘਿਓ ਤਾਂ ਆਪਾਂ ਤਾਂ ਪਾਉਂਦੇ ਆ ਜਦੋਂ ਆਪਾਂ ਇਹਨਾਂ ਨੂੰ ਅਚਾਰਾਂ ਨੂੰ ਸੁੱਕੇ ਬਣਾਉਂਦੇ ਆ ਤੇ ਆਪਾਂ ਨੂੰ ਕਈ ਵਾਰੀ ਉਹ ਸੰਘ ਨੂੰ ਨਾ ਲੱਗੇ ਪਾਊਡਰ, ਇਸ ਕਰਕੇ ਆਪਾਂ ਉਹਨੂੰ ਘਿਓ ਦੇ ਵਿੱਚ ਮਿਕਸ ਕਰਦੇ ਆ। ਤੇ ਜੇ ਤੁਸੀਂ ਇਹਨੂੰ ਗੁਲਕੰਦ ਨੂੰ ਨਾ, ਕਿ ਗੁਲਕੰਦ ਜਿਹੜੀ ਹੁੰਦੀ ਆ ਉਹ ਲੀਕੁਇਡ ਹੁੰਦੀ ਆ, ਉਹ ਮਿਸ਼ਰੀ ਤੇ ਗੁਲਾਬ ਦੇ ਫੁੱਲਾਂ ਤੋਂ ਬਣੀ ਹੁੰਦੀ ਆ। ਤੁਸੀਂ ਇੱਕ ਚਮਚਾ, ਸੰਘ ਨੂੰ ਨਾ ਲੱਗੇ ਪਾਊਡਰ, ਇਸ ਕਰਕੇ ਆਪਾਂ ਉਹਨੂੰ ਘਿਓ ਦੇ ਵਿੱਚ ਮਿਕਸ ਕਰਦੇ ਆ। ਤੇ ਜੇ ਤੁਸੀਂ ਇਹਨੂੰ ਗੁਲਕੰਦ ਨੂੰ ਨਾ, ਕਿ ਗੁਲਕੰਦ ਜਿਹੜੀ ਹੁੰਦੀ ਆ ਉਹ ਲੀਕੁਇਡ ਹੁੰਦੀ ਆ, ਉਹ ਮਿਸ਼ਰੀ ਤੇ ਗੁਲਾਬ ਦੇ ਫੁੱਲਾਂ ਤੋਂ ਬਣੀ ਹੁੰਦੀ ਆ ਤੇ ਉਹ ਲੀਕੁਇਡ ਹੁੰਦੀ ਆ। ਤੁਸੀਂ ਇੱਕ ਚਮਚਾ ਗੁਲਕੰਦ ਦਾ ਲੈ ਲਿਓ ਤੇ ਅੱਧਾ ਚਮਚਾ ਇਹਦੇ ਪਾਊਡਰ ਦਾ ਲੈ ਲਿਓ, ਸੌਂਫ ਤੇ ਸਰਨਾਂ ਦੇ ਦਾ। ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰਕੇ ਤੇ ਤੁਸੀਂ ਖਾ ਸਕਦੇ ਆ ਤੇ ਉੱਤੋਂ ਦੀ ਕੋਸਾ ਦੁੱਧ ਪੀ ਲਿਓ। ਇਹ ਤੁਸੀਂ ਦੋਨੇ ਤਰੀਕਿਆਂ ਨਾਲ ਲੈ ਸਕਦੇ ਆ। ਤੁਸੀਂ ਘਿਓ ਦੇ ਵਿੱਚ ਰੋਸਟ ਕਰਕੇ ਵੀ ਰੱਖ ਸਕਦੇ ਆ ਜੇ ਤੁਹਾਡੇ ਕੋਲ ਗੁਲਕੰਦ ਨਹੀਂ ਹੈਗੀ। ਜੇ ਤੁਹਾਡੇ ਕੋਲ ਸੁੱਕੇ ਫੁੱਲ ਤੇ ਮਿਸ਼ਰੀ ਨਹੀਂ ਹੈਗੀ ਤਾਂ ਤੁਸੀਂ ਇਹ ਦੋਨੇ ਸਾਰੀਆਂ ਚੀਜ਼ਾਂ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੀਆਂ ਨੇ। ਤੇ ਇੱਥੇ ਕੈਨੇਡਾ ਵਿੱਚ ਵੀ ਆਪਣੇ ਫਰੂਟੀਕੈਨਾ ਪੰਜਾਬੀ ਸਟੋਰ ਆ ਜਿਵੇਂ, ਉਹਨਾਂ ਤੋਂ ਮਿਲ ਜਾਂਦੇ ਆ ਇਹ ਸਮਾਨ ਸਾਰਾ। ਲਓ ਜੀ, ਤੁਸੀਂ ਵੀ ਕਬਜ਼ ਦਾ ਇਹ ਘਰੇਲੂ ਨੁਸਖਾ ਘਰੇ ਬਣਾ ਕੇ ਤਿਆਰ ਕਰਿਓ ਤੇ ਪੁਰਾਣੀ ਤੋਂ ਪੁਰਾਣੀ ਕਬਜ਼, ਤੁਸੀਂ ਇਹ ਬੱਚਿਆਂ ਨੂੰ ਵੀ ਦੇ ਸਕਦੇ ਆ। ਬੱਚਿਆਂ ਨੂੰ ਜੇ ਕੁਆਂਟਿਟੀ ਦੇਣੀ ਆ, ਥੋੜ੍ਹੀ ਜਿਹੀ ਘੱਟ ਦਿਓ ਤੇ ਬੱਚਿਆਂ ਨੂੰ ਜੇ ਤੁਸੀਂ ਜ਼ਿਆਦਾ ਦੇਣਾ ਤੇ ਇਹਨੂੰ ਗਰਮੀ ਵਿੱਚ ਦੇਣਾ ਤਾਂ ਤੁਸੀਂ ਇਹਨੂੰ ਗੁਲਕੰਦ ਦੇ ਨਾਲ ਦਿਓ, ਕਿਉਂਕਿ ਗੁਲਕੰਦ ਦੇ ਨਾਲ ਕੋਈ ਵੀ ਚੀਜ਼ ਤੁਹਾਨੂੰ ਗਰਮੀ ਨਹੀਂ ਕਰੂਗੀ। ਕਿਉਂਕਿ ਇਹ ਜਿਹੜੀ ਗੁਲਕੰਦ ਬਣਦੀ ਆ ਨਾ, ਇਹ ਤਾਂ ਹੈ ਨਹੀਂ ਕਿ ਆਪਾਂ ਅੱਜ ਗੁਲਾਬ ਦੇ ਫੁੱਲ ਤੇ ਮਿਸ਼ਰੀ ਪਾ ਕੇ ਰੱਖ ਦਿੱਤੀ ਤੇ ਆਪਣੀ ਗੁਲਕੰਦ ਤਿਆਰ ਹੋ ਗਈ। ਇਹ ਇੱਕ ਸਾਲ ਬਾਅਦ ਤਿਆਰ ਹੁੰਦੀ ਹੈ ਗੁਲਕੰਦ। ਜਿਹੜੀ ਮੈਂ ਬਣਾਉਣੀ ਹੈ ਗੁਲਕੰਦ ਘਰੇ ਅਸੀਂ ਤਿਆਰ ਕਰਦੇ ਹਾਂ। ਪਿਛਲੇ ਸਾਲ ਮੈਂ ਇਹ ਬਣਾਈ ਸੀਗੀ ਤੇ ਐਤਕੀ ਸਾਲ ਅਸੀਂ ਇਹਨੂੰ ਖਾਣਾ ਸ਼ੁਰੂ ਕਰਨਾ। ਜਿਵੇਂ ਆਪਾਂ ਨਿੰਬੂ ਦਾ ਅਚਾਰ ਆਪਣਾ ਜਿੰਨਾ ਪੁਰਾਣਾ ਹੁੰਦਾ ਤੇ ਓਨਾ ਗੁਣਕਾਰੀ ਹੁੰਦਾ, ਓਨਾ ਹੀ ਜਿੰਨੀ ਗੁਲਕੰਦ ਪੁਰਾਣੀ ਹੋਊਗੀ, ਓਨੀ ਜ਼ਿਆਦਾ ਗੁਣਕਾਰੀ ਹੋਊਗੀ। ਇਹ ਤੁਸੀਂ ਕਬਜ਼ ਦਾ ਘਰੇਲੂ ਨੁਸਖਾ ਘਰੇ ਤਿਆਰ ਕਰਕੇ ਦੇਖਿਓ, ਦਵਾਈ ਲੈਣ ਦੀ ਲੋੜ ਨਹੀਂ ਪੈਂਦੀ। ਲਓ ਜੀ, ਆਪਾਂ ਆਹ ਬਣਾਉਣੇ ਸਕਿਨ ਵਾਸਤੇ। ਜਿੱਦਾਂ ਕਈ ਵਾਰੀ ਆਪਣੇ ਦੱਦ ਹੋ ਜਾਂਦੀ ਆ, ਚੰਬਲ ਹੋ ਜਾਂਦੀ ਆ ਜਾਂ ਉਹਦਾ ਰੈਸ਼ ਵਗੈਰਾ ਹੋਣ ਲੱਗ ਜਾਂਦੀ ਆ, ਤੇ ਉਹਦੇ ਵਾਸਤੇ ਆਪਾਂ ਨੂੰ ਘਰੇਲੂ ਆਪਾਂ ਨੁਸਖਾ ਤਿਆਰ ਕਰਨਾ, ਕਿਉਂਕਿ ਸਕਿਨ ਦੀ ਪ੍ਰੋਬਲਮ ਤਾਂ ਅੱਜ ਕੱਲ੍ਹ ਆਮ ਹੀ ਹੋ ਜਾਂਦੀ ਆ। ਤੇ ਇਹ ਅਜਮਾਇਆ ਹੋਇਆ ਨੁਸਖਾ ਵਾ। ਇਹ ਜਿੱਦਾਂ ਇੱਕ ਤਾਂ ਆਪਾਂ ਗੇਂਦੇ ਦੇ ਫੁੱਲ ਲੈ ਸਕਦੇ ਆ। ਗੇਂਦੇ ਦਾ ਫੁੱਲ ਤਾਜ਼ਾ ਤੋੜ ਲਿਓ, ਜਿਹੜਾ ਦੇਸੀ ਗੇਂਦਾ ਹੁੰਦਾ ਵਾ। ਇੱਕ ਜਿਹੜਾ ਹਾਈਬ੍ਰਿਡ ਗੇਂਦਾ ਆਉਂਦਾ, ਉਹਦੇ ਬਾਰੇ ਵਿੱਚ ਤਾਂ ਮੈਨੂੰ ਪਤਾ ਨਹੀਂ, ਕਿਉਂਕਿ ਅਸੀਂ ਇਹ ਪੁਰਾਣਾ ਵਰਤਦੇ ਆ ਰਹੇ ਹਾਂ। ਅਸੀਂ ਘਰੇ ਦੇਸੀ ਗੇਂਦਾ ਲਾਉਂਦੇ ਵੀ ਆ। ਦੇਸੀ ਗੇਂਦਾ ਲੈ ਲੈਣਾ ਜੀ, ਉਹਨੂੰ ਆਹ ਡੰਡੀਆਂ ਸਮੇਤ ਹੀ ਤੋੜ ਦਿਓ। ਆਹ ਗ੍ਰੀਨ ਡੰਡੀ ਉਹਦੀ ਨਾਲ ਹੋਣੀ ਚਾਹੀਦੀ ਆ। ਇਹ ਇੱਥੋਂ ਕੁ ਤੱਕ ਦੀ ਡੰਡੀ ਨਾਲ ਤੁਸੀਂ ਤੋੜ ਦਿਓ। ਇਹ ਤੁਸੀਂ ਇੱਕ ਫੁੱਲ ਲੈ ਲਿਓ, ਜੇ ਤੁਹਾਡੇ ਦਦਰੀ, ਛੋਟੀ ਜਿਹੀ ਦਦਰੀ ਆ ਤਾਂ ਇੱਕ ਫੁੱਲ ਲੈ ਲਿਓ, ਇਹਨੂੰ ਹੱਥ ਉੱਤੇ ਹੀ ਮਸਲ ਲਿਓ। ਜਿੰਨਾ ਵੀ ਇਹਦਾ ਰਸ ਨਿਕਲੂਗਾ, ਹੱਥ ਨੂੰ ਲੱਗ ਜਾਊਗਾ, ਉਹਨੂੰ ਤੁਸੀਂ ਦੱਦ ਦੇ ਉੱਤੇ ਲਾ ਲਿਓ। ਤੇ ਜੇ ਤੁਹਾਨੂੰ ਜ਼ਿਆਦਾ ਰੈਸ਼ ਵਗੈਰਾ ਹੈਗੀ ਆ ਤਾਂ ਫਿਰ ਤੁਸੀਂ ਇਹਨਾਂ ਨੂੰ ਪਾਣੀ ਵਿੱਚ ਉਬਾਲ ਕੇ ਵੀ ਲੈ ਸਕਦੇ ਆ।
ਪਾਣੀ ਦੇ ਵਿੱਚ ਪਾ ਕੇ ਇਹਨਾਂ ਨੂੰ ਉਬਾਲ ਲਓ ਤੇ ਜਿਹੜੇ ਪਾਣੀ ਨਾਲ ਤੁਸੀਂ ਨਹਾਉਣਾ ਵਾ, ਟੱਬ ਨਾਲ ਜਾਂ ਕਿਵੇਂ ਵੀ, ਉਹ ਇਹ ਗੇਂਦੇ ਦਾ ਪਾਣੀ ਉਹਦੇ ਵਿੱਚ ਪਾ ਲਿਓ। ਤੇ ਉਹ ਤੁਹਾਨੂੰ ਜਿਵੇਂ ਆਪਣੇ ਰੈਸ਼ ਵਗੈਰਾ ਸਾਰੇ ਪਿੰਡੇ ਤੇ ਹੁੰਦੀ ਆ, ਉਹਨਾਂ ਨੂੰ ਤਾਂ ਇਸ ਤਰੀਕੇ ਨਾਲ ਕਰਨੀ ਆ। ਇੱਕ ਆਪਾਂ ਗੇਂਦੇ ਨਾਲ ਵਰਤ ਸਕਦੇ ਆ ਤੇ ਇੱਕ ਆਪਾਂ ਸਫੈਦੇ ਦੇ ਪੱਤਿਆਂ ਨਾਲ ਵਰਤ ਸਕਦੇ ਆ। ਦੇਖੋ ਜੀ, ਇੱਥੇ ਸਾਡੇ ਕੋਲ ਸਫੈਦੇ ਦੇ ਪੱਤੇ ਸੁੱਕੇ ਆ, ਸਾਡੇ ਕੋਲ ਹਰੇ ਪੱਤੇ ਹੈ ਨਹੀਂ ਸੀ। ਜੇ ਤੁਹਾਨੂੰ ਸਫੈਦੇ ਦੇ ਤਾਜ਼ੇ ਪੱਤੇ ਮਿਲਦੇ ਆ ਤਾਂ ਤੁਸੀਂ ਉਹਨੂੰ ਉੱਦਾਂ ਹੀ ਜਿੱਦਾਂ ਆਪਾਂ ਗੇਂਦੇ ਦਾ ਪੇਸਟ ਬਣਾਉਣਾ ਵਾ, ਤੇ ਉਹਦੇ ਤੁਸੀਂ ਤਾਜ਼ੇ ਪੱਤਿਆਂ ਦਾ ਜਾਂ ਸਫੈਦੇ ਦੇ ਤਾਜ਼ੇ ਪੱਤਿਆਂ ਦਾ ਪੇਸਟ ਬਣਾਇਓ, ਉਹਨੂੰ ਦੱਦ ਉੱਤੇ ਤੇ ਚੰਬਲ ਉੱਤੇ ਲਾ ਸਕਦੇ ਆ। ਉਹਦੇ ਨਾਲ ਵੀ ਬਿਲਕੁਲ ਸਹੀ ਹੋ ਜਾਂਦੇ ਦੱਦ ਤੇ ਚੰਬਲ, ਜਿੰਨੀ ਮਰਜ਼ੀ ਪੁਰਾਣੀ ਹੋਵੇ। ਤੇ ਜੇ ਤੁਹਾਡੇ ਕੋਲ ਤਾਜ਼ੇ ਪੱਤੇ ਨਹੀਂ ਹੈਗੇ, ਜਿੱਦਾਂ ਸਾਡੇ ਕੋਲ ਸੁੱਕੇ ਪੱਤੇ ਆ, ਫਿਰ ਤੁਸੀਂ ਇਹਨਾਂ ਨੂੰ ਪਾਣੀ ਵਿੱਚ ਉਬਾਲ ਕੇ ਤੇ ਜਦੋਂ ਤੁਸੀਂ ਨਹਾਉਣਾ ਵਾ ਤੇ ਉਹ ਪਾਣੀ ਦੀ ਤੁਸੀਂ ਵਰਤੋਂ ਕਰ ਲਓ। ਨੁਸਖੇ ਆ। ਆਹ ਗੇਂਦੇ ਦੇ ਫੁੱਲ ਤੋਂ ਵੀ ਤੁਹਾਨੂੰ ਦੱਸ ਦਿੱਤਾ ਵੀ ਕਿਵੇਂ ਬਣਨਾ ਵਾ। ਜਿੱਦਾਂ ਆਪਾਂ ਹੱਥ ਦੇ ਉੱਤੇ ਇਦਾਂ ਹੀ ਮਲਦੇ ਆ, ਇਹਨੂੰ ਤੋੜ ਲਓ। ਆਪਾਂ ਆਹ ਜਿਹੜੀ ਹੈਗੀ ਇਹਦੇ ਵਿਚਲਾ ਹੈਗਾ ਨਾ, ਆਹ ਚੀਜ਼ ਆ ਜਿਹੜੀ, ਆਹ ਚੀਜ਼ ਆਪਾਂ ਨਾਲ ਲੈਣੀ ਆ। ਗੇਂਦੇ ਦੇ ਇਕੱਲੇ ਫੁੱਲ ਤਾਂ ਉੱਪਰੋਂ ਨਹੀਂ ਲੈਣੇ, ਆਹ ਜਿਹੜੀ ਗ੍ਰੀਨ ਵਿੱਚੋਂ ਨਿਕਲਦੀ ਹੁੰਦੀ ਹੈ ਨਾ, ਕਾਲੀਆਂ ਪੱਤੀਆਂ ਇਹਦੀਆਂ ਅੰਦਰਲੀਆਂ, ਇਹ ਲੈ ਲੈਣੀਆਂ ਨਾਲ। ਇਹ ਤੁਸੀਂ ਇਹਦਾ ਹੱਥ ਉੱਤੇ ਮਸਲ ਲਓ, ਇਹਦਾ ਜਿੰਨਾ ਵੀ ਰਸ ਨਿਕਲੂਗਾ, ਤੇ ਜਾਂ ਇਹਨੂੰ ਮਸਲ ਕੇ ਜਿਵੇਂ ਚਟਨੀ ਦੇ ਤੌਰ ਤੇ ਬਣਾ ਲੈਂਦੇ ਆ ਆਪਾਂ, ਬਣਾ ਕੇ ਤੇ ਰੋਜ਼ ਤੁਸੀਂ ਇੱਕ ਗੇਂਦੇ ਦਾ ਫੁੱਲ ਲਓ ਤਾਜ਼ਾ ਹੀ, ਤੇ ਇਹਨੂੰ ਤੁਸੀਂ ਕਿਸੇ ਵੀ ਟਾਈਮ ਲਾ ਲਓ। ਤੇ ਐਵੇਂ ਤੁਸੀਂ ਸਫੈਦੇ ਦੇ ਪੱਤਿਆਂ ਦਾ ਕਰਨਾ ਵਾ। ਸਫੈਦੇ ਦੇ ਪੱਤੇ ਤਾਜ਼ੇ ਲੈ ਲਓ, ਤਾਜ਼ੇ ਪੱਤੇ ਤਾਂ ਮਸਲੇ ਜਾਂਦੇ ਆ, ਜਿਹੜੇ ਸੁੱਕੇ ਆ, ਜੇ ਹੁਣ ਕਈ ਵਾਰੀ ਆਪਾਂ ਨੂੰ ਨਹੀਂ ਵੀ ਤਾਜ਼ਾ ਪੱਤਾ ਮਿਲਦਾ, ਜੇ ਹੁਣ ਸਾਨੂੰ ਇੱਥੇ ਤਾਜ਼ੇ ਪੱਤੇ ਨਹੀਂ ਹੈਗੇ ਸਫੈਦੇ ਦੇ, ਤਾਂ ਮੈਂ ਸੁੱਕੇ ਪੱਤੇ ਲਿਆਂਦੇ ਹੋਏ ਆ ਤੇ ਉਸ ਤੋਂ ਤਿਆਰ ਕਰਦੇ ਆ ਅਸੀਂ। ਲਓ ਜੀ, ਜਿਵੇਂ ਆਪਾਂ ਆਹ ਮਲ ਲਿਆ ਤੇ ਆਪਣੇ ਇੱਥੇ ਰਸ ਆ ਗਿਆ, ਤੇ ਇਹ ਰਸ ਨੂੰ ਸਾਰੇ ਨੂੰ ਜਾਂ ਤੁਸੀਂ ਆਹ ਜਿਹੜੀ ਆਪਣੀ ਚਟਨੀ ਜਿਹੀ ਬਣ ਗਈ ਆ, ਤੇ ਇਦਾਂ ਲਗਾਤਾਰ ਬਸ ਮਸਲ ਕੇ ਚਟਨੀ ਜਿਹੀ ਬਣਾ ਕੇ ਤੇ ਲਾ ਲਓ। ਤੁਸੀਂ ਇੱਕ ਹਫ਼ਤਾ 10 ਦਿਨ ਲਾ ਕੇ ਦੇਖਿਓ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਵੀ ਤੁਹਾਨੂੰ ਇਹ ਨੁਸਖਾ ਕਿੱਦਾਂ ਦਾ ਲੱਗਿਆ। ਇਵੇਂ ਆਪਾਂ ਸਫੈਦੇ ਦੇ ਪੱਤੇ ਨੂੰ ਕਰਨਾ। ਇਹ ਸਾਡੇ ਕੋਲ ਸੁੱਕੇ ਆ, ਗੇਂਦਾ ਮੇਰੇ ਕੋਲ ਤਾਜ਼ਾ ਸੀਗਾ, ਪਰ ਸਫੈਦਾ ਮੇਰੇ ਕੋਲ ਤਾਜ਼ਾ ਨਹੀਂ ਹੈਗਾ ਤੇ ਸੁੱਕਿਆ ਵਾ। ਇਹਨੂੰ ਆਪਾਂ ਪਾਣੀ 'ਚ ਉਬਾਲ ਕੇ ਉਸ ਪਾਣੀ ਦੀ ਵਰਤੋਂ ਕਰਨੀ ਹੈ। ਜੇ ਤੁਹਾਡੇ ਦੱਦ ਤੇ ਚੰਬਲ ਹੈਗੀ ਆ ਤਾਂ ਪਾਣੀ ਨੂੰ ਠੰਡਾ ਕਰ ਲਿਓ ਤੇ ਉਹਨੂੰ ਤੁਸੀਂ ਕਾਟਨ ਦੇ ਨਾਲ, ਜਿੱਥੇ ਵੀ ਦੱਦ ਆ ਤੇ ਜਿੱਥੇ ਵੀ ਚੰਬਲ ਆ, ਉਸ ਥਾਂ ਨੂੰ ਤੁਸੀਂ ਇਸ ਪਾਣੀ ਦੇ ਨਾਲ ਧੋ ਲਿਓ। ਤੇ ਜੇ ਤੁਹਾਡੇ ਸਾਰੇ ਸਕਿਨ ਦੀ ਪ੍ਰੋਬਲਮ, ਬਰੀਕ ਬਰੀਕ ਫਿੰਸੀਆਂ ਵਗੈਰਾ ਹੋ ਜਾਂਦੀਆਂ ਆ, ਧੱਫੜ ਵਗੈਰਾ ਹੋ ਜਾਂਦੇ ਆ, ਤਾਂ ਤੁਸੀਂ ਇਹਨੂੰ ਪਾਣੀ ਦੇ ਵਿੱਚ ਪਾ ਕੇ ਨਹਾ ਲਿਓ। ਤੁਸੀਂ ਗੇਂਦੇ ਨੂੰ ਵੀ ਇਦਾਂ ਕਰ ਸਕਦੇ ਆ ਤੇ ਸਫੈਦੇ ਦੇ ਪੱਤਿਆਂ ਨੂੰ ਵੀ ਕਰ ਸਕਦੇ ਆ। ਲਓ ਜੀ, ਤੁਸੀਂ ਵਰਤ ਕੇ ਦੇਖਿਓ ਨੁਸਖਾ ਤੇ ਸਕਿਨ ਦੀ ਪ੍ਰੋਬਲਮ, ਪੁਰਾਣੀ ਤੋਂ ਪੁਰਾਣੀ ਸਕਿਨ ਦੀ ਪ੍ਰੋਬਲਮ ਦੂਰ ਹੋ ਜਾਂਦੀ ਹੈ ਇਹਦੇ ਨਾਲ। ਲਓ ਜੀ, ਆਪਾਂ ਤਿਆਰ ਕਰਦੇ ਹਾਂ ਦਿਲ ਦੇ ਮਰੀਜ਼ਾਂ ਲਈ ਇਹ ਨੁਸਖਾ। ਇਹਨੂੰ ਹਫ਼ਤੇ 'ਚ ਆਪਾਂ ਇੱਕ ਦਿਨ ਲੈਣਾ ਵਾ, ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧਦਾ ਤੇ ਜਾਂ ਜਿਨ੍ਹਾਂ ਨੂੰ ਦੇ ਸਟੰਟ ਵਗੈਰਾ ਪਏ ਹੋਏ ਆ, ਦਿਲ ਦੇ ਮਰੀਜ਼ ਨੇ ਉਹ ਮਤਲਬ ਕਿ, ਕਿਉਂਕਿ ਜਦੋਂ ਆਪਣਾ ਕੋਲੈਸਟਰੋਲ ਵੱਧਦਾ ਤੇ ਉਦੋਂ ਹੀ ਆਪਾਂ ਨੂੰ ਹਾਰਟ ਦੀ ਪ੍ਰੋਬਲਮ ਆਉਂਦੀ ਆ, ਦਿਲ ਦੀ ਪ੍ਰੋਬਲਮ ਆਉਂਦੀ ਆ। ਤੇ ਇਹ ਨੁਸਖਾ ਮਤਲਬ ਕਿ ਪਹਿਲਾਂ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ। ਪੁਰਾਣੇ ਸਮੇਂ 'ਚ ਤਾਂ ਆਪਾਂ ਇੱਕ ਆਮ ਹੀ ਖਾਂਦੇ ਸੀ ਡੇਲੀ ਇਹ, ਤੇ ਉਦੋਂ ਹਾਰਟ ਅਟੈਕ ਵਗੈਰਾ ਵੀ ਘੱਟ ਹੁੰਦੇ ਸੀ। ਤੇ ਹੁਣ ਤੁਹਾਨੂੰ ਇਹ ਦੱਸਦੇ ਆ ਵੀ ਆਪਾਂ ਨੂੰ ਕਿਵੇਂ ਇਹ ਚੀਜ਼ ਖਾਣੀ ਚਾਹੀਦੀ ਆ। ਰਾਤ ਨੂੰ ਪਹਿਲਾਂ ਤਾਂ ਜੀ ਆਪਾਂ ਇੱਕ ਬਾਸੀ ਰੋਟੀ, ਰਾਤ ਨੂੰ ਰੋਟੀ ਲਾਹ ਕੇ ਰੱਖ ਲੈਣੀ ਆ। ਰੋਟੀ ਲਾਹ ਕੇ ਜੇ ਤਾਂ ਤੁਸੀਂ ਡੱਬੇ 'ਚ ਬਾਹਰ ਰੱਖਣੀ ਤਾਂ ਡੱਬੇ 'ਚ ਰੱਖ ਦਿਓ, ਪਰ ਕਾਟਨ ਦੇ ਕੱਪੜੇ ਵਿੱਚ ਲਪੇਟ ਕੇ ਰੱਖਿਓ, ਕਿਸੇ ਹੋਰ ਪੇਪਰ ਵਿੱਚ ਨਾ ਰੱਖਿਓ। ਇਹਨੂੰ ਕਾਟਨ ਦੇ ਕੱਪੜੇ ਵਿੱਚ ਰੱਖ ਲੈਣਾ। ਆਹ ਮੈਂ ਬਾਸੀ ਰੋਟੀ ਲੈ ਲਈ ਆ ਜੀ। ਤਵਾ ਲੈ ਲਿਓ, ਤਵੇ ਉੱਤੇ ਇਹਨੂੰ ਗਰਮ ਕਰ ਲਿਓ, ਇਹਨੂੰ ਮਾਈਕ੍ਰੋਵੇਵ ਵਿੱਚ ਗਰਮ ਨਾ ਕਰਿਓ। ਰੋਟੀ ਨੂੰ ਗਰਮ ਕਰ ਲੈਣਾ। ਇਧਰ ਆਪਾਂ ਦੇਸੀ ਘਿਓ ਲੈ ਲੈਣਾ ਜੀ, ਤੇ ਨਾਲ ਆਪਾਂ ਪੀਸੀ ਹੋਈ ਲਾਲ ਮਿਰਚ ਲੈ ਲੈਣੀ ਆ। ਜਿਹੜੀ ਲਾਲ ਪੀਸੀ ਹੋਈ ਮਿਰਚ ਆ, ਇਹ ਤੁਸੀਂ ਘਰੇ ਪੀਸਣੀ ਆ, ਪੀਸੀ ਪਸਾਈ ਨਾ ਲੈ ਕੇ ਆਇਓ, ਕਿਉਂਕਿ ਉਹਦੇ ਵਿੱਚ ਕਈ ਵਾਰੀ ਮਿਲਾਵਟ ਹੁੰਦੀ ਆ। ਤੇ ਮਿਰਚ ਵੀ ਜਿਹੜੀ ਤੁਸੀਂ ਲੈਣੀ ਆ, ਉਹ ਤਿੱਖੀ ਹੋਵੇ ਥੋੜ੍ਹੀ ਜਿਹੀ। ਲਓ ਜੀ, ਆਪਾਂ ਰੋਟੀ ਨੂੰ ਤਵੇ ਤੇ ਗਰਮ ਕਰ ਲਿਆ ਤੇ ਮੈਂ ਘਿਓ ਨੂੰ ਵੀ ਮੈਲਟ ਕਰ ਲਿਆ ਥੋੜ੍ਹਾ ਜਿਹਾ। ਦੇਸੀ ਘਿਓ ਸੀ, ਦੇਸੀ ਘਿਓ ਜੰਮਿਆ ਵਾ ਹੁੰਦਾ। ਜੇ ਤੁਸੀਂ ਦੇਸੀ ਘਿਓ ਨੂੰ ਜ਼ਿਆਦਾ ਗਰਮ ਕਰ ਲਓ, ਚਾਹੇ ਥੋੜ੍ਹਾ ਜਿਹਾ ਗਰਮ ਕਰ ਲਓ, ਤੇ ਜੇ ਰੋਟੀ ਠੰਡੀ ਵੀ ਰੱਖਣੀ ਆ ਤਾਂ ਠੰਡੀ ਵੀ ਰੱਖ ਸਕਦੇ, ਨਹੀਂ ਤਾਂ ਮਾੜੀ ਜਿਹੀ ਕੋਸੀ ਕੁ ਜ਼ਰੂਰ ਕਰ ਲਿਓ, ਕਿਉਂਕਿ ਰਾਤ ਨੂੰ ਵੀ ਜਦੋਂ ਆਪਾਂ ਰੋਟੀ ਨੂੰ ਚੋਪੜ ਕੇ ਰੱਖਦੇ ਆ ਤਾਂ ਉਦੋਂ ਇਹ ਠੀਕ ਰਹਿੰਦੀ ਹੈ। ਜੇ ਆਪਾਂ ਸੁੱਕੀ ਰੱਖ ਦਿਆਂਗੇ ਨਾ, ਤੇ ਇਹਨੇ ਰੋਟੀ ਨੇ ਆਕੜ ਜਾਣਾ, ਮਤਲਬ ਕਿ ਜੇ ਆਪਾਂ ਡੱਬੇ ਵਗੈਰਾ 'ਚ ਰੱਖਦੇ, ਫਰਿੱਜ ਵਗੈਰਾ 'ਚ ਨਹੀਂ ਰੱਖਣਾਗਾ, ਤੁਸੀਂ ਕਿਸੇ ਡੱਬੇ ਵਿੱਚ ਰੱਖ ਦਿਓ। ਲਓ ਜੀ, ਆਪਾਂ ਬਾਸੀ ਰੋਟੀ ਲੈ ਲਈ, ਆਪਾਂ ਥੋੜ੍ਹੀ ਜਿਹੀ ਗਰਮ ਕਰ ਲਈ ਆ, ਤੇ ਨਾਲ ਆਪਾਂ ਦੇਸੀ ਘਿਓ ਲੈ ਲਿਆ, ਤੇ ਨਾਲ ਆਪਾਂ ਆਹ ਲਾਲ ਮਿਰਚ ਲੈ ਲਈ ਆ ਪੀਸੀ ਹੋਈ। ਤੁਸੀਂ ਲਾਲ ਮਿਰਚਾਂ ਘਰੇ ਹੀ ਪੀਸਿਓ, ਮਤਲਬ ਕਿ ਪੀਸੀ ਪਸਾਈ ਨਾ ਲੈ ਕੇ ਆਇਓ, ਕਿਉਂਕਿ ਉਹਦੇ ਵਿੱਚ ਕਈ ਵਾਰੀ ਮਿਲਾਵਟ ਹੁੰਦੀ ਆ। ਤੇ ਆਪਾਂ ਜਿਹੜੀ ਲਾਲ ਮਿਰਚ ਲੈਣੀ, ਉਹ ਥੋੜ੍ਹੀ ਤਿੱਖੀ ਲੈਣੀ ਆ। ਤੇ ਨਾਲ ਆਪਾਂ ਦੁੱਧ ਲੈ ਲਿਆ ਤੇ ਨਾਲ ਆਪਾਂ ਦਹੀਂ ਲੈ ਲਿਆ। ਇਹਨਾਂ ਚੋਂ ਆਪਾਂ ਜਾਂ ਦੁੱਧ ਨਾਲ ਵੀ ਲੈ ਸਕਦੇ ਤੁਸੀਂ ਤੇ ਜਾਂ ਤੁਸੀਂ ਦਹੀਂ ਨਾਲ ਵੀ ਲੈ ਸਕਦੇ ਆ। ਦੇਖੋ ਜੀ, ਬਾਸੀ ਰੋਟੀ ਨੂੰ ਤੁਸੀਂ ਲੈ ਲਓ ਤੇ ਉਹਦੇ ਉੱਤੇ ਤੁਸੀਂ ਇੱਕ ਚਮਚਾ ਘਿਓ ਦਾ ਲਾ ਦਿਓ। ਚਮਚਾ ਲਾ ਲਓ, ਡੇਢ ਲਾ ਲਓ, ਜਿੰਨੀ ਕੁ ਤੁਹਾਡੀ ਰੋਟੀ ਦੇ ਉੱਤੇ ਲੱਗ ਜਾਵੇ। ਜਿਵੇਂ ਆਪਾਂ ਪਹਿਲਾਂ ਸਮੇਂ ਦੇ ਵਿੱਚ ਲਾਲ ਲੂਣ ਮਿਰਚ ਪਾ ਕੇ ਰੋਟੀ ਖਾਂਦੇ ਸੀ, ਪਰ ਇਹਦੇ ਵਿੱਚ ਆਪਾਂ ਨਮਕ ਨਹੀਂ ਪਾਉਣਾ ਗਾ, ਕੱਲੀਆਂ ਮਿਰਚਾਂ ਲਾਉਣੀਆਂ ਨੇ। ਜੇ ਆਪਾਂ ਆਹ ਬਾਸੀ ਰੋਟੀ ਦੇ ਉੱਤੇ ਘਿਓ ਲਾ ਕੇ ਤੇ ਉੱਤੇ ਆਪਾਂ ਆਹ ਮਿਰਚਾਂ ਲਾ ਦੇਣੀਆਂ। ਤੁਸੀਂ ਅੱਧਾ ਚਮਚਾ ਲਾ ਲਓ, ਚਾਹੇ ਜਿੰਨਾ ਵੀ ਤੁਸੀਂ ਖਾਂਦੇ ਆ ਮਤਲਬ ਕਿ, ਤੇ ਥੋੜ੍ਹੀ ਤੇਜ਼, ਥੋੜ੍ਹੀ ਜ਼ਿਆਦਾ ਹੀ ਲਾਉਣੀਆਂ ਨੇ ਇਹਦੇ ਤੇ ਮਿਰਚਾਂ। ਇੱਦਾਂ ਰੋਟੀ ਦੇ ਉੱਤੇ ਮਿਰਚਾਂ ਨੂੰ ਲਾ ਲਓ, ਇਹਦੇ ਉੱਤੇ ਤੁਸੀਂ ਨਮਕ ਨਾ ਪਾਇਓ। ਆਪਾਂ ਇਸ ਤਰੀਕੇ ਨਾਲ ਸਾਰੀ ਰੋਟੀ ਦੇ ਉੱਤੇ ਮਿਰਚਾਂ ਲਾ ਲਈਆਂ। ਇੱਕ ਚਮਚਾ ਘਿਓ ਦਾ ਤੇ ਅੱਧਾ ਚਮਚਾ ਮੈਂ ਮਿਰਚਾਂ ਦਾ ਲਾਇਆ। ਦਹੀਂ ਦੇ ਵਿੱਚ ਆਪਾਂ ਕੁਛ ਨਹੀਂ ਪਾਉਣਾ ਗਾ। ਰੂਮ ਟੈਂਪਰੇਚਰ ਤੇ ਹੋਵੇ, ਸਵੇਰੇ ਨਾਸ਼ਤੇ ਦੇ ਟਾਈਮ ਤੇ ਤੁਸੀਂ ਇਹ ਰੋਟੀ ਨੂੰ ਖਾਇਓ ਦਹੀਂ ਦੇ ਵਿੱਚ, ਦਹੀਂ ਦੇ ਨਾਲ। ਜੇ ਤੁਸੀਂ ਦਹੀਂ ਦੇ ਨਾਲ ਨਹੀਂ ਖਾਣਾ ਤਾਂ ਤੁਸੀਂ ਦੁੱਧ ਨੂੰ ਜਿੱਦਾਂ ਆਪਾਂ ਗਰਮ ਕਰਕੇ ਰੱਖ ਦਿੰਦੇ ਹਾਂ ਤੇ ਬਾਅਦ 'ਚ ਰੂਮ ਟੈਂਪਰੇਚਰ ਦਾ ਹੁੰਦਾ ਵਾ ਦੁੱਧ, ਰੂਮ ਟੈਂਪਰੇਚਰ ਵਾਲਾ ਦੁੱਧ ਹੁੰਦਾ ਵਾ, ਤੁਸੀਂ ਦੁੱਧ ਦਾ ਇੱਕ ਕੱਪ ਲੈ ਲਿਓ ਤੇ ਆਹ ਇੱਕ ਰੋਟੀ ਲੈ ਲਿਓ। ਤੇ ਇਹਨੂੰ ਜਿੱਦਾਂ ਆਪਾਂ ਪਹਿਲੇ ਸਮੇਂ ਦੇ ਵਿੱਚ ਆਪਾਂ ਤਾਂ ਨਮਕ ਵੀ ਨਾਲ ਲਾ ਲੈਂਦੇ ਸੀ, ਪਰ ਆਪਾਂ ਤਾਂ ਨਮਕ ਤਾਂ ਉੱਦਾਂ ਹੀ ਖਾਂਦੇ ਸੀ ਨਾ, ਕਿਉਂਕਿ ਮਿਰਚਾਂ ਨਾਲ ਆਪਾਂ ਖਾਂਦੇ ਸੀਗੇ, ਚਾਹੇ ਨਮਕ ਲਾ ਕੇ ਖਾਂਦੇ ਸੀ, ਪਰ ਦੁੱਧ ਦੇ ਨਾਲ ਆਪਾਂ ਨਮਕ ਵਾਲੀ ਚੀਜ਼ ਨਹੀਂ ਖਾਣੀ ਗੀ। ਤੇ ਇਸ ਕਰਕੇ ਮੈਂ, ਜੇ ਤਾਂ ਤੁਸੀਂ ਦਹੀਂ ਦੇ ਨਾਲ ਖਾਣੀ ਆ ਤਾਂ ਤੁਸੀਂ ਨਮਕ ਲਾ ਲਿਓ, ਜੇ ਤੁਸੀਂ ਦੁੱਧ ਦੇ ਨਾਲ ਖਾਣੀ ਆ ਤਾਂ ਤੁਸੀਂ ਨਮਕ ਨਾ ਲਾਇਓ। ਤਾਂ ਤੁਸੀਂ ਇਹਦਾ ਭੂਕਣਾ ਬਣਾਇਓ ਤੇ ਇੱਕ ਬੁਰਕੀ ਇਹਦੀ ਤੇ ਇੱਕ ਘੁੱਟ ਦੁੱਧ ਦੇ ਨਾਲ ਪੀਓ।
ਤੇ ਇਹ ਹਫ਼ਤੇ ਦੇ ਵਿੱਚ ਇੱਕ ਦਿਨ ਜ਼ਰੂਰ ਕਰੋ, ਜਿਹੜੇ ਇਹਦੇ ਨਾਲ ਉਹਨਾਂ ਦਾ ਕਾਫੀ ਬਚਾਅ ਰਹੂਗਾ। ਲਓ ਜੀ, ਇਹ ਤੁਸੀਂ ਦੋਨੇ ਤਰੀਕਿਆਂ ਦੇ ਨਾਲ ਇਹ ਬਾਸੀ ਰੋਟੀ ਖਾਇਓ, ਫਿਰ ਦੇਖਿਓ ਵੀ ਤੁਹਾਨੂੰ ਕਿੰਨਾ ਫਾਇਦਾ ਹੁੰਦਾ ਇਹਦੇ ਨਾਲ। ਤੁਸੀਂ ਆਪਣਾ ਕੋਲੇਸਟ੍ਰੋਲ ਵੀ ਚੈੱਕ ਕਰਾ ਸਕਦੇ ਆ ਬਾਅਦ ਵਿੱਚ। ਤੁਸੀਂ ਇੱਕ ਮਹੀਨਾ ਲਗਾਤਾਰ ਲਿਓ ਇਹਨੂੰ, ਮਤਲਬ ਕਿ ਮਹੀਨਾ ਨਹੀਂ, ਹਫ਼ਤੇ ਦੇ ਵਿੱਚ ਇੱਕ ਦਿਨ ਲੈਣੀ ਆ। ਤੇ ਜਿੱਦਾਂ ਤੁਸੀਂ ਮਹੀਨੇ 'ਚ ਚਾਰ ਵਾਰੀ, ਆਪਾਂ 3 ਮਹੀਨਿਆਂ ਬਾਅਦ ਜੇ ਆਪਾਂ ਆਪਣਾ ਖੂਨ ਦਾ ਟੈਸਟ ਕਰਾਉਣੇ ਆ, ਤਾਂ ਤੁਸੀਂ 3 ਮਹੀਨਿਆਂ ਬਾਅਦ ਇਹਦਾ ਰਿਜ਼ਲਟ ਦੇਖਿਓ ਕੀ ਆਉਂਦਾ ਵਾ। ਤੁਹਾਡਾ ਕੋਲੇਸਟ੍ਰੋਲ ਬਹੁਤ ਘਟਿਆ ਮਿਲੂਗਾ ਤੁਹਾਨੂੰ। ਲਓ ਜੀ, ਇਹ ਦਿਲ ਦੇ ਮਰੀਜ਼ਾਂ ਵਾਸਤੇ ਇੱਕ ਰਾਮਬਾਣ ਨੁਸਖਾ ਵਾ ਤੇ ਇਹਨੂੰ ਜ਼ਰੂਰ ਘਰ ਵਿੱਚ ਅਪਣਾਇਓ, ਕਿਉਂਕਿ ਅੱਜ ਕੱਲ੍ਹ ਹਾਰਟ ਦੇ ਨਾਲ ਬਹੁਤ ਮੌਤਾਂ ਹੋ ਰਹੀਆਂ ਨੇ। ਪਰ ਇਹਨੂੰ ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਆ ਤੇ ਜਾਂ ਜਿਨ੍ਹਾਂ ਦੇ ਵਿੱਚ ਪੇਟ ਦੇ ਵਿੱਚ ਅਲਸਰ ਨੇ, ਉਹ ਨਾ ਲੈਣ, ਕਿਉਂਕਿ ਲਾਲ ਮਿਰਚ ਬਵਾਸੀਰ ਵਾਲੇ ਨੂੰ ਤੇ ਪੇਟ ਦੇ ਅਲਸਰ ਵਾਲੇ ਨੂੰ ਨਹੀਂ ਖਾਧੀ ਜਾਂਦੀ। ਲਓ ਜੀ, ਤੁਸੀਂ ਵੀ ਤਿਆਰ ਕਰਿਓ, ਤੁਹਾਡੇ ਕੋਈ ਆਂਢ ਗੁਆਂਢ ਕੋਈ ਵੀ ਕੋਈ ਹੈਗਾ ਮਤਲਬ ਕਿ, ਤੇ ਤੁਸੀਂ ਉਹਨਾਂ ਦੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਓ। ਲਓ ਜੀ, ਮੈਂ ਤੁਹਾਨੂੰ ਹਰੇਕ ਮਹੀਨੇ ਦੇ ਵਿੱਚ ਇੱਕ ਵਾਰੀ ਘਰੇਲੂ ਨੁਸਖੇ ਜ਼ਰੂਰ ਦੱਸਿਆ ਕਰੂੰਗੀ ਤੇ ਵੀਡੀਓ ਦੇ ਤੁਸੀਂ ਅੰਤ ਤੱਕ ਬਣੇ ਰਿਹਾ ਕਰੋ, ਤਾਂ ਕਿ ਕਈ ਵਾਰੀ ਸਾਨੂੰ ਚੀਜ਼ ਬਣਾਉਂਦੇ ਬਣਾਉਂਦੇ ਯਾਦ ਆ ਜਾਂਦਾ ਕਿ ਆਹ ਨੁਸਖਾ ਵੀ ਇਸ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਵਾ। ਲਓ ਜੀ, ਤੁਸੀਂ ਵੀ ਘਰ ਵਿੱਚ ਨੁਸਖੇ ਤਿਆਰ ਕਰਿਓ ਤੇ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਇਹ ਵੀਡੀਓ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਕਿ ਤੁਹਾਨੂੰ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ।